ਮਰ ਮੁਰ ਜਾਊਗਾ ਜੀ।
ਮਾਰ ਤਾਂ ਮਰਦੇ ਤੇ ਮਰ ਜੇ, ਤੂੰ ਜਦੋਂ ਮਰਿਆ ਚੋਰੀ ਤੇ ਮਾਰਨਾ ਹੀ ਆ। ਮਾਲਾ ਛੱਡ ਦੇ, ਮੈਂ ਛੱਡ ਦੂੰਗਾ। ਸਹੀ ਮਾਰ ਮੈਂ ਛੱਤ ਖੁਲਾ।
ਹੋ ਗਿਆ ਗਿੰਦਰ, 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 ਨਹੀਂ ਨਹੀਂ।
ਕਾਮਲਾ ਸਾਹਿਬ, ਕੀ ਹੈ ਮਾਮਲਾ? ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਗਈ ਸੋਸ਼ਲ ਮੀਡੀਆ ਤੇ।
ਇਸ ਮੁੰਡੇ ਨੇ ਜਦੋਂ ਉਹ- ਉਹਨਾਂ ਦੇ ਉਸ ਘਰ 'ਚ ਐਂਟਰ ਹੋਇਆ ਔਰ ਇਹ ਉਹਨਾਂ ਦੇ ਬੈੱਡਰੂਮ 'ਚ ਮਤਲਬ ਇੱਕ ਮੋਬਾਈਲ ਚੋਰੀ ਕਰਦਾ ਔਰ ਇੱਕ ਚੈਨ ਜਿਹਨੇ- ਜਿਹੜੀ ਗੋਲਡ ਦੀ ਸਮਝ ਕੇ ਇਹਨੇ ਫੜੀ, ਔਰ ਉਹ ਜਦੋਂ ਚੈਨ ਇਹਨੇ ਫੜੀ ਉਹ ਵਜਨ ਵਾਲੀ ਸੀ ਹੈਗੀ ਉਹ ਆਰਟੀਫਿਸ਼ਲੀ, ਔਰ ਉਹ ਡਿੱਗ ਪਈ ਥੱਲੇ ਫਰਸ਼ ਤੇ ਤੇ ਉਹ ਫਰਸ਼ ਤੇ ਖੜਾਕ ਹੋ ਗਿਆ।
ਕਾਮਰੇਡ ਸਾਹਿਬ, ਕੀ ਸਬੂਤ ਕੀ ਹੈ ਵੀ ਉਹ ਜਿਹੜੀ ਇਹ ਚੈਨ ਚੋਰੀ ਕਰਨ ਆਇਆ ਸੀ?
ਦਾ ਸਬੂਤ ਇਹ ਹੈ ਵੀ ਜਦੋਂ ਡਿੱਗਾ ਉਹਦੇ ਖੜਾਕ ਦੇ ਨਾਲ ਹੀ ਉਹ ਆਪਣਾ ਗੁਰਿੰਦਰ ਸਿੰਘ ਉੱਠਿਆ। ਜਦੋਂ ਉੱਠਿਆ ਤੇ ਉਹਨਾਂ ਦਾ ਜਿਹੜਾ ਘਰ ਦੇ ਅੰਦਰ ਕਮਰੇ ਦੇ ਅੰਦਰ ਉਹਦੇ ਜਿਹੜਾ ਮੇਜ਼ ਪਿਆ ਸੀ, ਇਹ ਮੇਜ਼ ਦੀ ਸ਼ਰਨ ਲੈ ਕੇ ਉਹਦੇ ਓਹਲੇ ਹੋ ਗਿਆ। ਜਦੋਂ ਉਹਨੇ ਗਹੁ ਦੇ ਨਾਲ ਮਤਲਬ ਇੱਕਦਮ ਜਦੋਂ ਸੁੱਤਾ ਪਿਆ ਬੰਦਾ ਉੱਠਦਾ ਤਾਂ ਉਹਨੇ ਵੇਖਿਆ ਤੇ ਇਸ ਬੱਚੇ ਦੇ ਉੱਤੇ ਉਹਦੀ ਨਿਗਾਹ ਪਈ।
ਤੁਹਾਡੇ ਘਰੇ ਕੀ ਵਾਰਦਾਤ ਹੋਈ ਆ ਸੋਲਾਂ ਤਰੀਕ ਨੂੰ ਉਸ ਦਿਨ ਸਾਢੇ ਗਿਆਰਾਂ ਵਜੇ?
ਕੋਠਿਓਂ ਕੋਠੀ ਉੱਪਰੋਂ ਸਾਡੇ ਘਰ ਦਾਖਲ ਹੋਇਆ। ਫਿਰ ਉਹ ਮੇਰੇ ਲੜਕੇ ਗੁਰਿੰਦਰ ਸਿੰਘ ਦੇ ਘਰ ਕਮਰੇ 'ਚ ਗਿਆ, ਉੱਥੇ ਉਹਨੇ ਚੋਰੀ ਕੀਤਾ, ਪਹਿਲੇ ਮੋਬਾਈਲ ਚੋਰੀ ਕੀਤਾ। ਜਦੋਂ ਕਿਸੇ ਘਰ ਵਿੱਚ ਕੋਈ ਚੋਰ ਦਾਖਲ ਹੁੰਦਾ, ਮੰਨ ਲਓ ਤੁਹਾਡਾ ਹੀ ਘਰ ਆ, ਤੇ ਤੁਸੀਂ ਕੀ ਉਹਦੇ ਨਾਲ ਵਿਵਹਾਰ ਕਰੋਗੇ? ਹੈਂ, ਉਹ ਵਿਵਹਾਰ ਸਾਡੇ ਲੜਕੇ ਨੇ ਕੀਤਾ।
ਕਿਹਾ ਜਾ ਰਿਹਾ ਵੀ ਇਸ ਪਰਿਵਾਰ ਦਾ ਜਿਹੜਾ ਬੱਚਾ ਵਾ ਦਲਿਤ ਪਰਿਵਾਰ ਨਾਲ ਸੰਬੰਧ ਰੱਖਦਾ, ਰਾਤ ਨੂੰ ਰੋਟੀ ਮੰਗਣ ਜਾਂਦਾ ਜਾਂ ਰੋਟੀ ਖਾਣ ਜਾਂਦਾ, ਜਿੱਦਾਂ ਵੀ ਕਿਹਾ ਜਾਂਦਾ, ਅਤੇ ਉਸ ਤੋਂ ਬਾਅਦ ਉਸ ਦੀ ਮਾਰ ਕੁਟਾਈ ਕੀਤੀ ਜਾਂਦੀ ਹੈ, ਕੁੱਟਮਾਰ ਕੀਤੀ ਜਾਂਦੀ ਹੈ।
ਉਹਦਾ ਰਾਤ ਸਾਢੇ ਗਿਆਰਾਂ ਬਾਰਾਂ ਵਜੇ ਰੋਟੀ ਕੌਣ ਇਸ ਤਰ੍ਹਾਂ ਖਾਂਦਾ, ਤੇ ਤੂੰ ਤਾਂ ਸਾਡੀ ਚੋਰੀ ਕਰ ਲਈ ਹੈ। ਫਿਰ ਜਦੋਂ ਉਹਨੇ ਉਹ ਜਿਹੜੀ ਵੀਡੀਓ ਆ ਉਹ ਉਸ ਸਮੇਂ ਬਣਾਈ ਗਈ ਇਸ ਕਰਕੇ ਵੀ ਸਵੇਰੇ ਪੰਚਾਇਤ ਦੇ ਅੰਦਰ ਸਬੂਤ ਕਰਨ ਵਾਸਤੇ। ਉਹ ਬੱਚੇ ਦਾ ਲਗਾਤਾਰ ਜਿਹੜਾ ਪਿਛਲਾ ਕਿਰਦਾਰ ਵੀ ਜਿਹੜਾ ਕੈਰੀਅਰ ਆ, ਤੁਸੀਂ ਪਿੰਡ ਦੇ ਅੰਦਰੋਂ ਪੜਤਾਲ ਕਰ ਸਕਦੇ ਹੋ। ਇਸ ਤੋਂ ਪਹਿਲਾਂ ਇਹਨੇ ਚਾਰ ਘਟਨਾਵਾਂ ਚੋਰੀ ਦੀਆਂ ਪਿੰਡ ਦੀਆਂ ਕੀਤੀਆਂ।
ਕਾਮਰੇਡ ਸਾਹਿਬ, ਜੇਕਰ ਉਹ ਬੱਚਾ ਮੰਨਿਆ ਵੀ ਮੈਂ ਚੋਰੀ ਕਰਨ ਆਇਆ ਸੀ, ਮੈਂ ਪਹਿਲੇ ਵੀ ਚੋਰੀਆਂ ਕੀਤੀਆਂ ਨੇ, ਫਿਰ ਪੁਲਿਸ ਨੇ ਪਰਚਾ ਕਿਉਂ ਦਰਜ ਕੀਤਾ ਗਿਆ ਇਸ ਨੂੰ ਲੈ ਕੇ?
ਪੁਲਿਸ ਨੂੰ ਉਹ ਉਹ ਇਸ ਘਟਨਾ ਦੇ ਦੁੱਧ ਦਾ ਦੁੱਧ, ਪਾਣੀ ਦੇ ਪਾਣੀ ਦਾ ਪਤਾ ਹੈ, ਪਰ ਪੁਲਿਸ ਸਿਰਫ ਆਪਣੀ ਵਰਦੀ ਔਰ ਆਪਣੀ ਡਿਊਟੀ ਬਚਾਉਣ ਵਾਸਤੇ ਜਿਹੜਾ ਉਹਨੇ ਨਿਰਦੋਸ਼ ਮੁੰਡੇ ਤੇ ਪਰਚਾ ਕਰਕੇ ਇਹਨੂੰ ਅੰਦਰ ਘੱਲ ਦਿੱਤਾ।
ਜਿਹੜਾ ਇਹ ਮੁੰਡਾ ਚੋਰੀ ਕਰਨ ਆਇਆ, ਠੀਕ ਹੈ ਜੀ, ਇਹ ਵੀਡੀਓ ਛੋਟਾ ਜਿਹਾ ਕਲਿੱਪ ਹੈ ਉਸ ਦਿਨ ਰਾਤ ਦਾ, ਔਰ ਇਹਨੂੰ ਬਾਰ-ਬਾਰ ਬਾਰ-ਬਾਰ ਸੋਸ਼ਲ ਮੀਡੀਆ ਤੇ ਘੁਮਾ ਘੁਮਾ ਕੇ ਬੜੇ, ਹਾਂ, ਬਹੁਤ ਹਾਈਲਾਈਟ ਇਹਨੂੰ ਕਰ ਦਿੱਤਾ ਉਹਨਾਂ ਨੇ।
ਬੱਚੇ ਦਾ ਬਾਰ-ਬਾਰ ਜ਼ਿਕਰ ਕਰ ਰਹੇ ਹੋ ਵੀ ਬੱਚਾ ਚੋਰੀ ਕਰਨ ਦਾ ਆਦੀ ਆ ਤੇ ਆਮ ਇੱਕ ਦੋ ਤੇ ਪਹਿਲਾਂ ਚੋਰੀ ਕੀਤੀਆਂ ਨੇ, ਕਦੀ ਪਿੰਡ ਵਾਲਿਆਂ ਨੇ ਕਦੀ ਉੱਤੇ ਕਾਰਵਾਈ ਨਹੀਂ ਕਰਾਉਣ ਦੀ ਕੋਸ਼ਿਸ਼ ਕੀਤੀ?
ਉਹਨੂੰ ਬਾਰ-ਬਾਰ ਇਹੀ ਮੌਕਾ ਦੇ ਰਹੀ ਹੈ, ਸੁਧਰ ਜੇ, ਸੁਧਰ ਜੇ, ਸੁਧਰਨ ਦਾ ਮੌਕਾ ਦੇ ਰਹੇ ਸੀ ਉਹਨੂੰ। ਔਰ
ਪਰ ਮੌਕਾ ਮੌਕਾ ਸਰਦਾਰ ਜੀ, ਮੌਕਾ ਇੱਕ ਵਾਰ ਹੁੰਦਾ ਵਾ, ਦੋ ਵਾਰ ਹੁੰਦਾ ਵਾ, ਜਦੋਂ ਸਾਡੇ ਘਰਾਂ ਜਾ ਕੇ ਚੋਰੀ ਕਰ ਲਾਂਗੇ ਫਿਰ ਅਸੀਂ ਮੌਕਾ ਦੇਣਾ।
ਇੱਕ ਮੈਨੂੰ ਯਾਦ ਆ ਜਦੋਂ ਇਹਦੇ ਘਰੋਂ ਮੋਬਾਇਲ ਚੋਰੀ ਕੀਤਾ ਇਹਨਾਂ ਨੇ, ਔਰ ਸਾਡੇ ਨਵਾਂ ਪਿੰਡ ਚੌਂਕੀ ਪੰਜਾਬ ਪੁਲਿਸ ਉੱਥੇ ਜਾ ਕੇ ਮੋਬਾਇਲ ਤੂੜੀ ਚੋਂ ਲੱਭ ਕੇ ਦੇ ਕੇ ਗਈ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਨਾਲ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹੜੇ ਕਿ ਇੱਕ ਛੋਟਾ ਜਿਹਾ ਬੱਚਾ ਤੁਸੀਂ ਦੇਖ ਸਕਦੇ ਹੋ, ਜਿਸ ਨੂੰ ਇਲਜ਼ਾਮ ਲਗਾਇਆ ਜਾ ਰਿਹਾ ਵੀ ਉਹ ਚੋਰੀ ਕਰਨ ਬੱਚੇ ਵਾਸਤੇ ਬੱਚਾ ਆ। ਪਿੰਡ ਨਿਜ਼ਾਮਪੁਰੀ ਦੀ ਜਿਹੜੀ ਇਹ ਵੀਡੀਓ ਆ, ਤੇ ਗੱਲਬਾਤ ਵੀ ਕਰਾਂਗੇ ਪਿੰਡ ਦੇ ਪੰਚਾਇਤ ਮੈਂਬਰ ਨਾਲ, ਸਾਡੇ ਨਾਲ ਨੇ ਸਰਪੰਚ ਸਾਹਿਬ ਤੇ ਹੋਰ ਜਿਨ੍ਹਾਂ ਦੇ ਘਰੇ ਚੋਰੀ ਕਰਨ ਵਾਸਤੇ ਆਏ ਸੀ ਉਹ ਪਰਿਵਾਰਕ ਮੈਂਬਰ ਵੀ ਨਾਲ ਹੈ। ਪੁੱਛਾਂਗੇ ਪਹਿਲਾਂ ਕਾਮਰੇਡ ਸਾਹਿਬ ਨੂੰ ਕੀ ਹੈ ਮਾਮਲਾ। ਕਾਮਰੇਡ ਸਾਹਿਬ, ਕੀ ਹੈ ਮਾਮਲਾ? ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਗਈ ਸੋਸ਼ਲ ਮੀਡੀਆ ਤੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿਹੜੇ ਦਿਨ ਦੀ ਵੀਡੀਓ ਆ ਤੇ ਹੋਇਆ ਕੀ ਸੀ ਉਸ ਰਾਤ?
ਇਹ ਨਾ ਸੋਲਾਂ ਤਰੀਕ ਦੀ ਰਾਤ ਹੈ ਜੀ, ਸੋਲਾਂ ਅਪ੍ਰੈਲ ਨੂੰ ਤਕਰੀਬਨ ਰਾਤ ਸਾਢੇ ਕੁ ਗਿਆਰਾਂ ਵਜੇ ਦੀ ਇਹ ਘਟਨਾ ਹੈ। ਉਹ ਪਿੰਡ ਨਿਜ਼ਾਮਪੁਰ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਪੈਂਦਾ ਔਰ ਉੱਥੇ ਜਿਹੜਾ ਸਾਡੇ ਮਕਾਨ ਦੇ ਸਾਹਮਣੇ ਮੇਰਾ ਆਪਣਾ ਜਿਹੜਾ ਮਤਲਬ ਇੱਕ ਜਿਹਨੂੰ ਪੰਜਾਬੀ 'ਚ ਅਸੀਂ ਕਹਿੰਦੇ ਹਾਂ ਹਵੇਲੀ ਆ, ਉਹਦਾ ਗੇਟ ਲੱਗਾ। ਮੇਰੇ ਗੇਟ ਦੇ ਥਾਈਂ ਦੀ ਚੜ੍ਹ ਕੇ ਇਸ ਮੁੰਡੇ ਨੇ, ਜਿਹਦਾ ਨਾਂ ਆ ਮਹਿਕਪ੍ਰੀਤ ਮੋਹਕਪ੍ਰੀਤ, ਔਰ ਜਿਹਨੂੰ ਗਾਈ ਗਾਈ ਦੇ ਨਾਲ ਨਾਲ ਪਿੰਡ ਦੇ ਅੰਦਰ ਜਾਇਆ ਨਹੀਂ ਜਾਂਦਾ, ਉਹ ਉਹਦੇ ਤੋਂ ਚੜ੍ਹ ਕੇ ਤੇ ਮੇਰੇ ਅਗਲੇ ਗੇਟ ਦੇ ਨਾਲ ਹੀ ਜਿਹੜੇ ਦੋ ਬਾਥਰੂਮ ਬਣੇ ਉਹਨਾਂ ਬਾਥਰੂਮਾਂ 'ਤੇ ਚੜ੍ਹਦਾ। ਉਹਦੇ ਤੋਂ ਬਾਅਦ 'ਚ ਇਹ ਜਿਹੜੇ ਪੀੜਤ ਪਰਿਵਾਰ ਆ ਗੁਰਜੀਤ ਸਿੰਘ ਹਰੀ, ਇਹਨਾਂ ਦੇ ਮਕਾਨ 'ਤੇ ਜਾਂਦਾ ਔਰ ਇਹਨਾਂ ਦੇ ਮਕਾਨ ਦੀ ਛੱਤ ਥਾਈਂ ਜਿਹੜੀਆਂ ਇਹਨਾਂ ਦੀਆਂ ਪੌੜੀਆਂ ਇਹਨਾਂ ਦੇ ਵਿਹੜੇ ਦੇ ਵਿੱਚ ਉਤਰਦੀਆਂ ਉਹਦੇ ਥੱਲੇ ਉਤਰ ਜਾਂਦਾ। ਉਹਨਾਂ ਪੌੜੀਆਂ ਦੇ ਵਿਚਕਾਰ ਉਹਨਾਂ ਨੇ ਆਪਣੇ ਮਤਲਬ ਜਿਹੜਾ ਬਚਾਅ ਵਾਸਤੇ ਦੋ ਜਿਹੜੇ ਪਾਈਪ ਐਸ ਰੋਕ 'ਤੇ ਲਾਏ ਆ ਉਹਦੇ ਵਿੱਚ ਵੀ ਕੋਈ ਚੀਜ਼ ਜਿਹੜੀ ਆ ਗੈਰ ਜਿਹੜੀ ਆ ਉਹ ਸਾਡੇ ਘਰ ਦੇ ਅੰਦਰ ਐਂਟਰ ਨਾ ਹੋਵੇ। ਇਸ ਮੁੰਡੇ ਨੇ ਜਦੋਂ ਉਹਨਾਂ ਦੇ ਉਸ ਘਰ 'ਚ ਐਂਟਰ ਹੋਇਆ, ਪਹਿਲੋਂ ਤਾਂ ਜਿਹੜੀ ਉਹਨਾਂ ਦੀ ਪਾਣੀ ਵਾਲੀ ਟੈਂਕੀ ਸੀ ਉੱਤੇ, ਉਹਦੇ ਉੱਤੇ ਉਹ ਜਿਹੜਾ ਕਾਲਾ ਪਰਨਾ ਸੀ ਜਿਹੜਾ ਤੁਹਾਡੇ ਸਾਹਮਣੇ ਤੁਹਾਨੂੰ ਵਿਖਾਇਆ ਉਹ ਲਾਹਤਾ, ਔਰ ਮੁੜ ਕੇ ਜਿਹੜੀ ਆਪਣੀ ਪੈਂਟ ਸੀ ਉਹ ਵੀ ਉਸ ਜਗ੍ਹਾ 'ਤੇ ਲੱਥੀ ਆ ਜਿਹੜੀ ਅੱਜ ਵੀ ਸਾਡੇ ਕੋਲ ਮੌਜੂਦ ਹੈ। ਔਰ ਉਹ ਐਂਟਰ ਹੋ ਕੇ ਉਹਨਾਂ ਦੇ ਘਰ ਦੇ ਅੰਦਰ, ਜਿਹਨਾਂ ਦਾ ਗੁਰਜੀਤ ਸਿੰਘ ਦਾ ਬੇਟਾ ਹੈ ਗੁਰਿੰਦਰ ਸਿੰਘ, ਔਰ ਉਹ ਤੇ ਉਹਦੀ ਪਤਨੀ ਔਰ ਛੋਟਾ ਬੱਚਾ ਤਿੰਨੇ ਆਪਣੇ ਬੈੱਡਰੂਮ 'ਚ ਸੁੱਤੇ ਪਏ ਸੀ। ਔਰ ਇਹ ਉਹਨਾਂ ਦੇ ਬੈੱਡਰੂਮ 'ਚ ਮਤਲਬ ਇੱਕ ਮੋਬਾਈਲ ਚੋਰੀ ਕਰਦਾ ਔਰ ਇੱਕ ਚੈਨ ਜਿਹੜੀ ਗੋਲਡ ਦੀ ਸਮਝ ਕੇ ਇਹਨੇ ਫੜੀ, ਔਰ ਉਹ ਜਦੋਂ ਚੈਨ ਇਹਨੇ ਫੜੀ ਉਹ ਵਜਨ ਵਾਲੀ ਸੀ ਹੈਗੀ ਉਹ ਆਰਟੀਫਿਸ਼ਲੀ, ਔਰ ਉਹ ਡਿੱਗ ਪਈ ਥੱਲੇ ਫਰਸ਼ ਤੇ, ਤੇ ਉਹ ਫਰਸ਼ ਤੇ ਖੜਾਕ ਹੋ ਗਿਆ।
ਪਰ ਕੀ ਗੱਲ ਕਰੀਏ ਮੈਂਬਰ ਸਾਹਿਬ, ਸੋਰੀ ਕਾਮਰੇਡ ਸਾਹਿਬ, ਕੀ ਸਬੂਤ ਕੀ ਹੈ ਵੀ ਉਹ ਜਿਹੜੀ ਚੈਨ ਚੋਰੀ ਕਰਨ ਆਇਆ ਸੀ ਉੱਥੇ ਰੱਖੀ ਗਈ ਹੈ? ਕਿਉਂਕਿ ਜੇ ਕੀਮਤੀ ਚੀਜ਼ ਹੁੰਦੀ ਸ਼ਾਇਦ ਕਿਤੇ ਲੁਕਾ ਕੇ ਰੱਖਦੇ, ਕਿਤੇ ਸਾਈਡ 'ਤੇ ਰੱਖਦੇ। ਕੀ ਉਹਦਾ ਵੀ ਮਨਸ਼ਾ ਵੀ ਚੋਰੀ ਕਰਨ ਆਇਆ ਸੀ, ਉਹਨੇ ਜਿਹੜੀ ਆ ਚੈਨ ਚੋਰੀ ਕੀਤੀ ਹੈ ਜਾਂ ਮੋਬਾਈਲ ਚੋਰੀ ਕੀਤਾ ਗਿਆ ਹੈ, ਇਸ ਦੀ ਕੋਈ ਹੈਗੇ ਪੁਖਤਾ ਸਬੂਤ?
ਨਹੀਂ, ਪੁਖਤਾ ਸਬੂਤ ਇਹ ਹੈ ਵੀ ਜਦੋਂ ਡਿੱਗਾ ਉਹਦੇ ਖੜਾਕ ਦੇ ਨਾਲ ਹੀ ਉਹ ਆਪਣਾ ਗੁਰਿੰਦਰ ਸਿੰਘ ਉੱਠਿਆ। ਜਦੋਂ ਉੱਠਿਆ ਤੇ ਉਹਨਾਂ ਦਾ ਜਿਹੜਾ ਘਰ ਦੇ ਅੰਦਰ ਕਮਰੇ ਦੇ ਅੰਦਰ ਉਹਦੇ ਜਿਹੜਾ ਮੇਜ਼ ਪਿਆ ਸੀ, ਇਹ ਮੇਜ਼ ਦੀ ਸ਼ਰਨ ਲੈ ਕੇ ਉਹਦੇ ਓਹਲੇ ਹੋ ਗਿਆ। ਔਰ ਉਹਨੇ ਉੱਠ ਕੇ ਜਦੋਂ ਵੇਖਿਆ ਵੀ ਮੇਰੇ ਘਰ 'ਚ ਖੜਾਕ ਕਿਸ ਗੱਲ ਦਾ ਹੋਇਆ, ਔਰ ਉਹਨੇ ਜਦੋਂ ਆਲੇ ਦੁਆਲੇ ਝਾਤੀ ਮਾਰੀ, ਪਹਿਲਾਂ ਤਾਂ ਉਹਨੂੰ ਇਹ ਸੁਭਾਵਨਾ ਸੀ ਵੀ ਉਸ ਰਾਤ ਹਨੇਰੀ ਆਈ ਆ, ਬੱਤੀ ਬੰਦ, ਸ਼ਾਇਦ ਏਸੀ ਆ, ਬੱਤੀ ਆ ਗਈ ਆ ਤੇ ਏਸੀ ਚੱਲ ਪਿਆ ਵੀ ਖੜਾਕ ਹੋਇਆ। ਜਦੋਂ ਉਹਨੇ ਵੇਖਿਆ ਬੱਤੀ ਤੇ ਆਈ ਨਹੀਂ ਤੇ ਖੜਾਕ ਕਾਹਦਾ ਹੋਇਆ, ਜਦੋਂ ਉਹਨੇ ਗਹੁ ਦੇ ਨਾਲ ਮਤਲਬ ਇੱਕਦਮ ਜਦੋਂ ਸੁੱਤਾ ਪਿਆ ਬੰਦਾ ਉੱਠਦਾ ਤਾਂ ਉਹਨੇ ਵੇਖਿਆ ਤੇ ਇਸ ਬੱਚੇ ਦੇ ਉੱਤੇ ਉਹਦੀ ਨਿਗਾਹ ਪਈ।
ਮੈਨੂੰ ਦੱਸੋ ਵੀ ਕਮਰੇ 'ਚ ਜਦੋਂ ਹਨੇਰੀ ਆਉਂਦੀ ਆ, ਬੱਤੀ ਗਈ ਹੋਊਗੀ ਜ਼ਰੂਰੀ ਆ, ਠੀਕ ਆ, ਚੈਨ ਡਿੱਗਣ ਦੇ ਨਾਲ ਕਿੰਨੀ ਕੁ ਆਵਾਜ਼ ਆਉਂਦੀ ਕਮਰੇ 'ਚ?
ਆਵਾਜ਼ ਇੱਕਦਮ ਜਦੋਂ ਕੋਈ ਖੜਾਕ ਹੁੰਦਾ, ਮਾੜਾ ਮੋਟਾ ਵੀ ਡਿਸਟਰਬੈਂਸ ਹੋ ਜੇ ਸੁੱਤੇ ਪਿਆ।
ਪਰ ਬੰਦਾ ਜਦੋਂ ਸੁੱਤਾ ਹੁੰਦਾ, ਕਹਿੰਦਾ ਨੀਂਦ 'ਚ ਸੁੱਤਾ ਹੁੰਦਾ, ਬੰਦੇ ਲਾਗੇ ਭਾਵੇਂ ਜੋ ਮਰਜ਼ੀ ਹੋਵੇ ਤੇ ਆਵਾਜ਼ ਨਹੀਂ ਆਉਂਦੀ। ਤੁਸੀਂ ਸਿਆਣੇ ਹੋ, ਬੰਦਾ ਕਹਿੰਦਾ ਸੁੱਤਾ ਮਰਿਆ ਬਰਾਬਰ ਹੁੰਦਾ ਵਾ।
ਮੈਂ ਨਾ ਜੀ ਕਈ ਵਾਰੀ ਇਸ ਕਿਸਮ ਦੀਆਂ ਸੰਭਾਵਨਾਵਾਂ ਆਪਾਂ ਕਹਿੰਦੇ ਆ, ਪਰ ਕਈ ਵਾਰੀ ਬੰਦਾ ਅਚੇਤ ਮਨ 'ਚ ਹੁੰਦਾ, ਜਦੋਂ ਕੋਈ ਉਹਨੂੰ ਮਾੜੀ ਮੋਟੀ ਕਈ ਵਾਰੀ ਬਿੱਲੀ ਵੀ ਛਾਲ ਮਾਰੇ ਤੇ ਉਹਦੇ ਤੇ ਵੀ ਬੰਦੇ ਦੀ ਜਾਗ ਜਿਹੜੀ ਉਹ ਖੁੱਲ ਜਾਂਦੀ ਆ।
ਕਾਮਰੇਡ ਸਾਹਿਬ, ਬੜੇ ਵੱਡੇ ਇਲਜ਼ਾਮ ਲੱਗ ਰਹੇ ਨੇ ਪਰਿਵਾਰ ਉੱਤੇ। ਤੁਸੀਂ ਦੇਖਿਆ ਜਿਸ ਵੀਡੀਓ ਤੇ ਵਾਇਰਲ ਹੋ ਰਹੀ ਆ, ਕਿਹਾ ਜਾ ਰਿਹਾ ਵੀ ਇਸ ਪਰਿਵਾਰ ਦਾ ਜਿਹੜਾ ਬੱਚਾ ਵਾ, ਦਲਿਤ ਪਰਿਵਾਰ ਨਾਲ ਸੰਬੰਧ ਰੱਖਦਾ, ਰਾਤ ਨੂੰ ਰੋਟੀ ਮੰਗਣ ਜਾਂਦਾ ਜਾਂ ਰੋਟੀ ਖਾਣ ਜਾਂਦਾ, ਜਿੱਦਾਂ ਵੀ ਕਿਹਾ ਜਾਂਦਾ, ਅਤੇ ਉਸ ਤੋਂ ਬਾਅਦ ਉਸ ਦੀ ਮਾਰ ਕੁਟਾਈ ਕੀਤੀ ਜਾਂਦੀ ਹੈ, ਕੁੱਟਮਾਰ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ?
ਇਹਦੇ ਬਾਰੇ ਇਹ ਹੈ ਵੀ ਜਦੋਂ ਰਾਤ ਅਚਨਚੇਤ ਉਸ ਜਿਹੜਾ ਗੁਰਿੰਦਰ ਸਿੰਘ ਆ, ਉਹਨੇ ਉਸ ਮੁੰਡੇ ਨੂੰ ਫੜਿਆ ਤੇ ਉਹਨੇ ਉਹਨੂੰ ਪੁੱਛਿਆ ਵੀ ਤੂੰ ਕੀ ਲੈਣ ਆਇਆ? ਉਹ ਆਂਦਾ ਮੈਂ ਰੋਟੀ ਖਾਣ ਆਇਆ। ਉਹ ਆਂਦਾ ਰਾਤ ਸਾਢੇ ਗਿਆਰਾਂ ਬਾਰਾਂ ਵਜੇ ਰੋਟੀ ਕੌਣ ਇਸ ਤਰ੍ਹਾਂ ਖਾਂਦਾ, ਤੇ ਤੂੰ ਤਾਂ ਸਾਡੀ ਚੋਰੀ ਕਰ ਲਈ ਆ। ਫਿਰ ਜਦੋਂ ਉਹਨੇ ਉਹ ਜਿਹੜੀ ਵੀਡੀਓ ਆ ਉਹ ਉਸ ਸਮੇਂ ਬਣਾਈ ਗਈ ਇਸ ਕਰਕੇ ਵੀ ਸਵੇਰੇ ਪੰਚਾਇਤ ਦੇ ਅੰਦਰ ਸਬੂਤ ਕਰਨ ਵਾਸਤੇ। ਉਹ
ਅਸੀਂ ਦੇਖਿਆ ਵੀਡੀਓ ਵਿੱਚ ਵੀ ਥੋੜ੍ਹੇ ਜਿਹੇ ਬੱਚੇ ਨਾਲ ਮਾਰਕਟਾਈ ਵੀ ਕੀਤੀ ਜਾ ਰਹੀ ਆ, ਬੱਚੇ ਦੇ ਕੱਪੜੇ ਤੱਕ ਵੀ ਲਾਏ ਗਏ ਨੇ। ਇਹ ਕੌਣ ਧੂਆ ਧੁਆਈ ਬੱਚੇ ਨਾਲ ਕਰ ਰਿਹਾ ਸੀ? ਇਹ ਸ਼ਖਸ ਕੌਣ ਸੀ ਜਿਹੜਾ ਬੰਦਾ?
ਵੇਖੋ ਜੀ, ਗੁਰਿੰਦਰ ਸਿੰਘ ਨੇ ਉਹਨੂੰ ਫੜਿਆ ਔਰ ਉਹਦਾ ਮਾਂ ਪਿਓ ਜਿਹੜਾ ਦੂਸਰੇ ਕਮਰੇ 'ਚ ਸੁੱਤਾ ਸੀ, ਉਹ ਆਣ ਕੇ ਉਹਨੂੰ ਜਦੋਂ ਰੌਲਾ ਸੁਣ ਕੇ ਆਇਆ ਤਾਂ ਆਪਣੇ ਬੱਚੇ ਦੇ ਕੋਲੋਂ ਉਸ ਮੁੰਡੇ ਨੂੰ ਛਡਾ ਰਿਹਾ ਹੈ ਵੀ ਤੂੰ ਇਹਨੂੰ ਮਾਰਨਾ ਨਹੀਂਗਾ, ਆਪਾਂ ਸਵੇਰੇ ਗੱਲ ਕਰਾਂਗੇ। ਉਸ ਮੌਕੇ ਦੇ ਉੱਤੇ ਜਿਹੜਾ ਰਾਤ ਪਰਿਵਾਰ ਜਿਹੜਾ ਪੀੜਤ ਪਰਿਵਾਰ ਆ, ਉਹ ਹਰਪ੍ਰੀਤ ਸਿੰਘ ਮੈਂਬਰ ਪੰਚਾਇਤ ਔਰ ਅਮਰਜੀਤ ਸਿੰਘ ਜਿਹੜਾ ਸਾਬਕਾ ਫੌਜੀ ਆ, ਉਹਨਾਂ ਨੂੰ ਫੋਨ ਕਰਦਾ ਔਰ ਅਮਰਜੀਤ ਸਿੰਘ ਉਸੇ ਵੇਲੇ ਰਾਤ ਉਹਨਾਂ ਦੇ ਘਰ ਵਿਜ਼ਿਟ ਕਰਦਾ ਔਰ ਜਾ ਕੇ ਜਦੋਂ ਇਹਨਾਂ ਦੀ ਆਪਸ ਵਿੱਚ ਗੱਲਬਾਤ ਹੁੰਦੀ ਪੰਚਾਇਤ ਦੇ ਨਾਲ, ਔਰ ਉਹ ਵੀਡੀਓ ਉਸ ਸਮੇਂ ਦੀ ਬਣੀ ਆ ਵੀ ਸਵੇਰੇ ਪੰਚਾਇਤ ਨੂੰ ਵਿਖਾਵਾਂਗੇ ਵੀ ਜਦੋਂ ਤੂੰ ਜਦੋਂ ਉਹ ਉਹਨੂੰ ਡਰਾਉਣ ਡਿਆ ਏ ਵੀ ਤੇਰੇ ਮੈਂ ਕਹੀ ਮਾਰ ਦੇਣੀ, ਉਹਦਾ ਮਾਂ ਪਿਓ ਜਿਹੜਾ ਉਹ ਫੜਦਾ ਕਹੀ ਵੀ ਤੂੰ ਨਹੀਂ ਇਹ ਕੰਮ ਨਹੀਂ ਕਰਨਾ ਔਰ ਤੂੰ ਦੱਸ ਵੀ ਸਾਡੇ ਘਰ ਆਇਆ ਕਿਹਦੀ ਆ।
ਪਰ ਕੀ ਲੱਗਦਾ ਨਹੀਂ ਇਹ ਕੈਮਰਾ ਸਾਹਿਬ ਜਿਹੜੀ ਵੀਡੀਓ ਬਣਾਉਣੀ ਆ, ਸੋਸ਼ਲ ਮੀਡੀਆ ਤੇ ਪਾਉਣੀ ਆ, ਕੀ ਲੱਗਦਾ ਨਹੀਂ ਕਿਤੇ ਜੁਰਮ ਹੈਗਾ ਚੀਜ਼ ਨੂੰ ਲੈ ਕੇ ਕਿਸੇ ਦੀ ਵੀਡੀਓ ਇਸ ਤਰ੍ਹਾਂ ਬਣਾ ਕੇ ਸੋਸ਼ਲ ਮੀਡੀਆ ਵਾਇਰਲ ਕਰਨਾ?
ਵੇਖੋ, ਇਹ ਇਹ ਜਿਹੜੇ ਪਰਿਵਾਰ ਆ ਸਮਾਜ ਦੇ ਅੰਦਰ ਕਈ ਵਾਰੀ ਅਸੀਂ ਅੱਜ ਕੱਲ੍ਹ ਅਨਭੋਲ ਇਸ ਤਰੀਕੇ ਨਾਲ ਫਸ ਜਾਂਦੇ ਹਾਂ। ਇਹ ਪਰਿਵਾਰ ਬਿਲਕੁਲ ਸਧਾਰਨ ਆ, ਤੁਸੀਂ ਇਹ ਅੱਧੇ ਕਿੱਲੇ ਦੇ ਮਾਲਕ ਆ ਔਰ ਘਰ ਦੇ ਅੰਦਰ ਇਹ ਕਰਿਆਨੇ ਦੀ ਦੁਕਾਨ ਕਰਕੇ ਆਪਣਾ ਗੁਜ਼ਰ ਗੁਜ਼ਾਰਾ ਕਰਦੇ ਆ। ਜਿਹੜੀ ਗੱਲ ਤੁਸੀਂ ਸਾਡੇ ਤੇ ਸਵਾਲ ਕਰ ਰਹੇ ਜੋ ਵੀ ਦਲਿਤ ਬਨਾਮ ਜਾਂ ਦੂਸਰਾ ਸਵਾਲ ਜਿਹੜਾ ਹੋ ਰਿਹਾ ਵੀ ਉੱਚ ਜਾਤੀ ਦਾ ਜਾਂ ਸ਼ਾਇਦ,
ਨਹੀਂ, ਇਹ ਸਵਾਲ ਕਾਮਰੇਡ ਸਾਹਿਬ ਮੈਂ ਨਹੀਂ ਕਰ ਰਿਹਾ, ਜਿਨ੍ਹਾਂ ਬੰਦਿਆਂ ਨੇ ਪਰਚਾ ਦਰਜ ਕਰਾਇਆ ਵਾ ਉਹ ਕਰ ਰਹੇ ਨੇ। ਉਹਨਾਂ ਆਵਾਜ਼ ਚੁੱਕੀ ਆ ਵੀ ਦਲਿਤ ਪਰਿਵਾਰ ਨਾਲ ਧੱਕਾ ਹੋਇਆ ਵਾ। ਇਹ ਤੁਸੀਂ ਦੱਸਣਾ ਵੀ ਧੱਕਾ ਹੋਇਆ ਜਾਂ ਨਹੀਂ ਹੋਇਆ, ਇਹ ਸਵਾਲ ਉਹਨਾਂ ਦੇ ਆ, ਮੇਰੇ ਸਵਾਲ ਨਹੀਂ ਹੈਗੇ, ਕਿਉਂ ਪਰਚਾ ਉਹਨਾਂ ਦਰਜ ਕਰਾਇਆ ਚੀਜ਼ ਨੂੰ ਲੈ ਕੇ ਅਸੀਂ
ਵੇਖੋ ਇਹ ਬਿਲਕੁਲ ਰੋਂਗ ਆ, ਟੋਟਲੀ ਇਹ ਪੋਜੀਸ਼ਨ ਰੋਂਗ ਆ। ਉਹ ਬੱਚੇ ਦਾ ਲਗਾਤਾਰ ਜਿਹੜਾ ਪਿਛਲਾ ਕਿਰਦਾਰ ਵੀ ਜਿਹੜਾ ਕੈਰੀਅਰ ਆ, ਤੁਸੀਂ ਪਿੰਡ ਦੇ ਅੰਦਰੋਂ ਪੜਤਾਲ ਕਰ ਸਕਦੇ ਹੋ। ਇਸ ਤੋਂ ਪਹਿਲਾਂ ਇਹਨੇ ਚਾਰ ਘਟਨਾਵਾਂ ਚੋਰੀ ਦੀਆਂ ਪਿੰਡ ਦੀਆਂ ਕੀਤੀਆਂ ਔਰ ਪੰਚਾਇਤ ਲਗਾਤਾਰ ਇਹਨੂੰ ਬੱਚਾ ਹੋਣ ਕਰਕੇ ਜਾਣ ਦਿੰਦੀ ਆ, ਬਾਰ-ਬਾਰ ਬਖਸ਼ਦੀ ਆ ਉਹਨੂੰ। ਇਹ ਗੱਲ ਉਹਨੇ ਕਨਫੈਸ ਕੀਤੀ ਆ ਪੰਚਾਇਤ ਦੇ ਅੰਦਰ ਜਦੋਂ ਉਹਨੂੰ ਸੱਦਿਆ ਗਿਆ ਉਹਦੇ ਪਰਿਵਾਰ ਨੂੰ ਇਹਨਾਂ ਨੇ ਰਿਅਲਾਈਜ਼ ਕਰਵਾਇਆ ਵੀ ਤੇਰੇ ਬੱਚੇ ਨੂੰ ਅੱਗੇ ਤਿੰਨ ਵਾਰੀ ਮਾਫੀ ਦਿੱਤੀ ਆ, ਤੁਸੀਂ ਬਾਰ-ਬਾਰ ਪਿੰਡ ਦੇ ਅੰਦਰ ਤੁਸੀਂ ਆਪਣੇ ਬੱਚੇ ਨੂੰ ਰੋਕਦੇ ਕਿਉਂ ਨਹੀਂਗੇ? ਜਿਹੜੀ ਮਤਲਬ ਪੰਚਾਇਤ ਦੇ ਅੰਦਰ ਉਹਨੇ ਗਏ, ਈਵਨ ਦਾ ਨੇ ਇੱਥੋਂ ਤੱਕ ਵੀ ਡੀਐਸਪੀ ਜੰਡਿਆਲਾ ਗੁਰੂ ਨੇ ਜਦੋਂ ਸਾਰੀ ਵਾਰਦਾਤ ਸਾਡੀ ਗੱਲਬਾਤ ਸੁਣੀ ਆ, ਉਹਦੇ ਅੰਦਰ ਵੀ ਜਦੋਂ ਉਹਨੇ ਉਹਨੂੰ ਪੁੱਛਿਆ ਮੁੰਡੇ ਨੂੰ, ਉਹਦੇ ਅੰਦਰ ਵੀ ਉਹਨੇ ਕਨਫੈਸ ਕੀਤਾ ਵੀ ਮੈਂ ਵਾਕਿਆ ਹੀ ਇਹ ਚੋਰੀਆਂ ਕੀਤੀਆਂ।
ਪਰ ਜੇ ਗੱਲ ਕਰੀਏ ਕਾਮਰੇਡ ਸਾਹਿਬ, ਜੇਕਰ ਉਹ ਬੱਚਾ ਮੰਨਿਆ ਵੀ ਮੈਂ ਚੋਰੀ ਕਰਨ ਆਇਆ ਸੀ, ਮੈਂ ਪਹਿਲੇ ਵੀ ਚੋਰੀਆਂ ਕੀਤੀਆਂ ਨੇ, ਫਿਰ ਪੁਲਿਸ ਨੇ ਪਰਚਾ ਕਿਉਂ ਦਰਜ ਕੀਤਾ ਗਿਆ ਇਸ ਨੂੰ ਲੈ ਕੇ? ਕਿਉਂ ਪੁਲਿਸ ਨੇ ਜਾਂਚ ਪੜਤਾਲ ਨਹੀਂ ਕੀਤੀ? ਜਦੋਂ ਬੱਚਾ ਸਾਹਮਣੇ ਕਹਿ ਰਿਹਾ ਵੀ ਮੈਂ ਚੋਰੀ ਕਰਨ ਗਿਆ ਸੀ, ਫਿਰ ਪੁਲਿਸ ਨੇ ਪਰਚਾ ਕਿਉਂ ਐਸੀ ਐਕਟ ਦਾ ਦਰਜ ਕੀਤਾ?
ਕਿਉਂਕਿ ਜਿਹੜੀ ਗੱਲ ਤੁਸੀਂ ਸਵਾਲ ਕੀਤੀ ਆ ਵੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ, ਔਰ ਉਹ ਜਿਸ ਕਿਸਮ ਦਾ ਉਹਦਾ ਸੀਨ ਆ, ਉਹਨੂੰ ਵੇਖ ਕੇ ਪੁਲਿਸ ਤੇ ਪ੍ਰੈਸ਼ਰ ਹੀ ਇੰਨਾ ਹੋ ਗਿਆ ਵੀ ਉਹ ਲਾਅ ਐਂਡ ਆਰਡਰ ਦੇ ਮਸਲੇ ਨੂੰ ਉਹਨਾਂ ਨੇ ਸਾਹਮਣੇ ਰੱਖ ਕੇ ਵੀ ਫੌਰੀ ਤੌਰ ਤੇ ਆਪਣੀ ਜਾਨ ਛਡਾਉਣ ਵਾਸਤੇ ਵੀ ਇਹ ਇਹ- ਇਹਦੇ ਤੇ ਐਫ ਆਈ ਆਰ ਦਰਜ ਕਰ ਦਿਓ। ਈਵਨ then police ਨੂੰ ਉਹ ਉਹ- ਉਹ ਇਸ ਘਟਨਾ ਦੇ ਦੁੱਧ ਦਾ ਦੁੱਧ, ਪਾਣੀ ਦੇ ਪਾਣੀ ਦਾ ਪਤਾ ਹੈ, ਪਰ ਪੁਲਿਸ ਸਿਰਫ ਆਪਣੀ ਵਰਦੀ ਔਰ ਆਪਣੀ ਡਿਊਟੀ ਬਚਾਉਣ ਵਾਸਤੇ ਜਿਹੜਾ ਉਹਨੇ ਨਿਰਦੋਸ਼ ਬੰ- ਮੁੰਡੇ ਤੇ ਪਰਚਾ ਕਰਕੇ ਇਹਨੂੰ ਅੰਦਰ ਘੱਲ ਦਿੱਤਾ।
ਪਰ ਕੀ ਲੱਗਦਾ ਨਹੀਂ, ਜੇਕਰ ਪੁਲਿਸ ਨੂੰ ਪਤਾ ਲੱਗ ਗਿਆ ਸੀ ਵੀ ਦੁੱਧ ਦਾ ਦੁੱਧ ਪਾਣੀ ਪਾਣੀ ਹੋ ਗਿਆ ਵਾ, ਤੇ ਪੁਲਿਸ ਆਪ ਆਪਣੇ ਅਫਸਰਾਂ ਨਾਲ ਗੱਲ ਕਰਦੀ ਜਾਂ ਫਿਰ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੀ ਬਣਾ ਕੇ ਆਪਣੇ ਵੱਲੋਂ, ਡੀਐਸਪੀ ਸਾਹਿਬ ਜਾਂ ਐਸਐਚਓ ਸਾਹਿਬ ਪਾਉਂਦੇ ਵੀ ਜਿਹੜੀ ਘਟਨਾ ਐਸਸੀ ਐਕਟ ਦੇ ਨਾਲ ਜੋੜੀ ਜਾ ਰਹੀ ਹੈ, ਇਸ ਤਰ੍ਹਾਂ ਦੀ ਘਟਨਾ ਕੋਈ ਨਹੀਂ ਹੈਗੀ, ਇਹ ਚੋਰੀ ਦਾ ਮਾਮਲਾ ਵਾ। ਕੀ ਲੱਗਦਾ ਇਸ ਤਰ੍ਹਾਂ ਵੀਡੀਓ ਬਣਾ ਕੇ ਪਾਉਣੀ ਚਾਹੀਦੀ ਸੀ?
ਡੀਐਸਪੀ ਸਾਹਿਬ ਨੇ ਸਾਡਾ ਵਰਸ਼ਨ, ਪੰਚਾਇਤ ਦਾ, ਪਿੰਡ ਦਾ, ਔਰ ਜਿਹੜਾ ਉਹਨਾਂ ਦਾ ਵਰਸ਼ਨ ਜਿੱਤੇ ਪਰਚਾ ਹੋਇਆ, ਦੋਨੋਂ ਚੀਜ਼ਾਂ ਹੀ ਆਪਣੀ ਵੀਡੀਓ ਤੇ ਕਨਫੈਸ ਕੀਤੀਆਂ, ਮੰਨੀਆਂ ਹੈ। ਉਹ ਵੀਡੀਓ ਸੋਸ਼ਲ ਮੀਡੀਆ ਤੇ ਡੀਐਸਪੀ ਸਾਹਿਬ ਇਹ ਮੰਨਦੇ ਆ ਵੀ ਜਿਹੜੇ ਅ, ਅ, ਪੀੜਤ ਧਿਰ ਆ, ਜੇ- ਜਿਹਦੇ ਤੇ ਪਰਚਾ ਦਰਜ ਕੀ- ਕੀ- ਕਰ ਰਹੇ ਅਸੀਂ, ਇਹ ਇਹਨਾਂ ਦੇ ਘਰ ਉਹਨਾਂ ਦੇ ਕਹਿਣ ਮੁਤਾਬਕ ਇਹ ਬੱਚਾ ਰਾਤ ਚੋਰੀ ਕਰਨ ਗਿਆ, ਇਹਨੇ ਆਇਆ ਕੰਮ ਕੀਤਾ ਔਰ ਜਿਹੜੀ ਇਹਦੇ ਤੇ ਸੱਟ ਲੱਗੀ ਆ, ਡੀਐਸਪੀ ਦਾ ਵਰਸ਼ਨ ਆ ਵੀ ਇਹ ਪੰਚਾਇਤ ਦੇ ਅੰਦਰ ਇਸ ਮਸਲੇ ਨੂੰ ਨਿਪਟਾਉਣ ਸਮੇਂ ਹੋਈ ਜਿਹੜੀ ਤੂੰ ਤੂੰ ਮੈਂ ਮੈਂ ਉਹਦੇ ਵਿੱਚ ਲੱਗੀ ਹੈ। ਮਤਲਬ ਰਾਤ ਦੇ ਸਮੇਂ ਉਸ ਬੱਚੇ ਤੇ ਕੋਈ ਮਤਲਬ ਇਸ ਕਿਸਮ ਦੀ ਗੱਲ ਨਹੀਂ ਵੀ ਜਾਂ ਉਹਨੂੰ ਕੋਈ ਸੱਟ ਲੱਗੀ ਹੈ ਜਾਂ ਕੋਈ ਕੋਈ ਕਿਸੇ ਕਿਸਮ ਦਾ ਪਰਿਵਾਰ ਨੇ ਉਸ ਵੇਲੇ ਕੀਤਾ। ਸਿਰਫ ਦਿਨ ਵੇਲੇ ਜਦੋਂ ਪੰਚਾਇਤ ਨੇ ਉਹਨੂੰ ਉਹ ਬ- ਜਿਹੜਾ ਪੀੜਤ ਲੋਕ ਸੀ, ਬ- ਆਪਣਾ ਬ- ਪਰਿਵਾਰ ਆ, ਉਹਨਾਂ ਨੂੰ ਨਿਆਂ ਦਿਵਾਉਣ ਵਾਸਤੇ ਜਦੋਂ ਉਹਨੂੰ ਸੱਦਿਆ, ਉਸ ਮ- ਵੇਲੇ ਜਿਹੜੀ ਉਸ ਮੁੰਡੇ ਦੀ ਭਾਸ਼ਾ ਸੀ, ਉਹਨੇ ਮਤਲਬ ਇਸ ਮਸਲੇ ਨੂੰ ਜ਼ਿਆਦਾ ਉਲਝਾਇਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਪੰਚਾਇਤ ਦੇ ਮੈਂਬਰ, ਕਾਮਰੇਡ ਸਾਹਿਬ ਤੇ ਹੋਰ ਵੱਡੇ ਪਤਵੰਤੇ ਲੋਕ ਜਿਹੜੇ ਨੇ ਅੱਜ ਪਹੁੰਚੇ ਨੇ ਉਸੇ ਮਾਮਲੇ 'ਚ, ਕਿਉਂਕਿ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਕਰਕੇ ਪਿੰਡ ਦੀ ਬਦਨਾਮੀ ਬੜੀ ਹੋ ਰਹੀ ਆ। ਅ, ਕਿਸ ਤਰ੍ਹਾਂ ਦੇਖਦੇ ਹੋ, ਪਿੰਡ ਦੀ ਬਦਨਾਮੀ ਬੜੀ ਹੋ ਗਈ ਆ ਸੋਸ਼ਲ ਮੀਡੀਆ ਕਰਕੇ? ਤੁਹਾਨੂੰ ਵੀ ਬੜੇ ਬੜੇ ਫੋਨ ਆਉਂਦੇ ਹੋਣਗੇ ਲੋਕਾਂ ਦੇ ਵੀ ਆ ਤੁਹਾਡੇ ਪਿੰਡ ਕੀ ਕਾਰਨਾਮਾ ਹੋ ਗਿਆ। ਕੀ ਜਵਾਬ ਦੇਣਾ ਚਾਹੋਗੇ ਇਸ ਮਾਮਲੇ 'ਚ?
ਦੇਖੋ ਜੀ, ਜਿਹੜੀ ਪਿੰਡ ਵਿੱਚ ਵਾਰਦਾਤ ਹੋਈ ਆ, ਜਿਹੜਾ ਇਹ ਮੁੰਡਾ ਚੋਰੀ ਕਰਨ ਆਇਆ ਵਾ, ਠੀਕ ਹੈ ਜੀ, ਇਹ ਵੀਡੀਓ ਛੋਟਾ ਜਿਹਾ ਕਲਿੱਪ ਹੈ ਉਸ ਦਿਨ ਰਾਤ ਦਾ, ਔਰ ਇਹਨੂੰ ਬਾਰ-ਬਾਰ ਬਾਰ-ਬਾਰ ਸੋਸ਼ਲ ਮੀਡੀਆ ਤੇ ਘੁਮਾ ਘੁਮਾ ਕੇ ਬੜੇ, ਹਾਂ, ਬਹੁਤ ਹਾਈਲਾਈਟ ਇਹਨੂੰ ਕਰ ਦਿੱਤਾ ਉਹਨਾਂ ਨੇ, ਔਰ ਹਾਈਲਾਈਟ ਇੰਨਾ ਕਰਤਾ ਔਰ ਪ੍ਰਸ਼ਾਸਨ ਨੂੰ ਉਸੇ ਵੇਲੇ ਹੀ ਤੇ ਐਫ ਆਈ ਆਰ ਦਰਜ ਕਰਨੀ ਪਈ।
ਦਿਖਾਇਆ ਜਾ ਰਿਹਾ।
ਹਾਂ, ਇੰਨਾ ਦਬਾਅ ਬਣ ਗਿਆ ਉੱਪਰ।
ਤੇ ਮੈਨੂੰ ਦੱਸੋ ਵੀ ਬੱਚੇ ਦੀ ਗੱਲ ਕਰੀਏ, ਤੁਸੀਂ ਬੱਚੇ ਦਾ ਬਾਰ-ਬਾਰ ਜ਼ਿਕਰ ਕਰ ਰਹੇ ਹੋ ਵੀ ਬੱਚਾ ਚੋਰੀ ਕਰਨ ਦਾ ਆਦੀ ਆ, ਪਹਿਲੇ ਵੀ ਚੋਰੀ ਕਰਨ ਅ, ਕਦੀ ਕਿਸੇ ਦਾ ਸਾਈਕਲ ਚੋਰੀ ਕਰ ਲਿਆ, ਜਿਸ ਤਰ੍ਹਾਂ ਲਿਖਿਆ ਪ੍ਰੈਸ ਨੋਟ ਵਿੱਚ, ਤੇ ਆਮ ਇੱਕ ਦੋ ਤੇ ਪਹਿਲਾਂ ਚੋਰੀ ਕੀਤੀਆਂ ਨੇ। ਕਦੀ ਪਿੰਡ ਵਾਲਿਆਂ ਨੇ ਕਦੀ ਉੱਤੇ ਕਾਰਵਾਈ ਨਹੀਂ ਕਰਾਉਣ ਦੀ ਕੋਸ਼ਿਸ਼ ਕੀਤੀ? ਕਿਉਂਕਿ ਇਸ ਤਰ੍ਹਾਂ ਪਿੰਡ ਦੀ ਬਦਨਾਮੀ ਨਹੀਂ ਹੁੰਦੀ, ਛੋਟਾ ਬੱਚਾ ਕਿ ਜੇਕਰ ਚੋਰੀਆਂ ਕਰਦਾ ਤੇ?
ਦੇਖੋ ਜੀ, ਇਹ ਹੈ ਤੇ ਬੜੀ ਵੱਡੀ ਗੱਲ ਤੁਸੀਂ ਕਿ ਬਦਨਾਮੀ ਹੁੰਦੀ, ਬਦਨਾਮੀ ਤਾਂ ਹੋ ਰਹੀ ਆ, ਔਰ ਬਟ ਇਹ ਪ੍ਰੋਬਲਮ ਇੱਥੇ ਸੀਗੀ, ਇੱਕ ਛੋਟਾ ਬੱਚਾ ਸੀਗਾ, ਉਹਨੂੰ ਬਾਰ-ਬਾਰ ਇਹੀ ਮੌਕਾ ਦੇ ਰਹੇ ਸੀ ਜਾਂ ਸੁਧਰ ਜੇ, ਸੁਧਰ ਜੇ, ਸੁਧਰਨ ਦਾ ਮੌਕਾ ਦੇ ਰਹੇ ਸੀ ਉਹਨੂੰ। ਔਰ
ਪਰ ਮੌਕਾ ਮੌਕਾ ਸਾਰੀ ਮੌਕਾ ਇੱਕ ਵਾਰ ਹੁੰਦਾ ਵਾ, ਦੋ ਵਾਰ ਹੁੰਦਾ ਵਾ। ਜਦੋਂ ਸਾਡੇ ਘਰਾਂ ਜਾ ਕੇ ਚੋਰੀ ਕਰ ਲਾਂਗੇ ਫਿਰ ਅਸੀਂ ਮੌਕਾ ਦੇਣਾ। ਹੁਣ ਸਾਡੇ ਜਾਨ ਤੇ ਪੈ ਗਈ ਹੈ, ਸਾਡੇ ਤੇ ਪਰਚਾ ਦਰਜ ਹੋ ਗਿਆ, ਤੇ ਹੁਣ ਅਸੀਂ ਕਹਿੰਦੇ ਆ ਵੀ ਬੱਚਾ ਜਿਹੜਾ ਵਾ ਦੋਸ਼ੀ ਆ, ਉਹ ਚੋਰੀਆਂ ਕਰਦਾ ਬੱਚਾ।
ਦੇਖੋ ਜੀ, ਅ, ਜਿੰਨੇ ਵੀ ਚੋਰੀਆਂ ਹੋਈਆਂ ਨਾ, ਉਹ ਸਾਰੇ ਹੀ ਇਸ ਚੀਜ਼ ਨੂੰ ਥੋੜ੍ਹਾ ਸੋਚਦੇ ਸੀ ਬੱਚਾ ਵਾ। ਜੋ ਵੇਖੋ ਹੁਣ ਜਿਵੇਂ ਇਹਨਾਂ ਦੇ ਉੱਪਰ ਚੋਰੀ ਹੋਈ ਆ, ਹੁਣ ਇਹ ਚੈ- ਕਹਿ ਕਹਿ ਰਹੇ ਨੇ ਵੀ ਸਾਡੇ ਜਿਹੜਾ ਇਹਦੇ ਉੱਤੇ ਮੁੰਡੇ ਉੱਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ, ਠੀਕ ਹੈ ਨਾ? ਇਸੇ ਕਰਕੇ ਉੱਤੇ ਐਫ ਆਈ ਆਰ ਦਰਜ ਨਹੀਂ ਹੋਈ। ਜਿਹੜੇ ਪਰਿਵਾਰਾਂ ਵਿੱਚ ਛੋਟੀਆਂ ਛੋਟੀਆਂ ਚੋਰੀਆਂ ਆਈਆਂ ਹੋਈਆਂ, ਉਹਨਾਂ ਕਿਤੇ ਛੋਟਾ ਬੱਚਾ ਵਾ, ਮਾਸੂਮ ਬੱਚਾ ਵਾ, ਚੌਦਾਂ ਸਾਲ ਦਾ ਸਰ ਹੈ ਜੀ ਏਜ ਉਹਦੀ। ਇਸ ਕਰਕੇ ਹਰੇਕ ਬੰਦਾ ਤਰਸ ਦੇ ਆਧਾਰ ਤੇ ਉੱਤੇ ਕੋਈ ਪਰਚਾ ਨਹੀਂ ਦਰ- ਕਰਾਇਆ ਗਿਆ, ਕੋਈ ਐਫ ਆਈ ਆਰ ਦਰਜ ਨਹੀਂ ਕਰਾਈ ਕੋਈ। ਔਰ ਇੱਕ ਮੈਨੂੰ ਯਾਦ ਆ ਜਦੋਂ ਇਹਦੇ ਘਰੋਂ ਮੋਬਾਈਲ ਚੋਰੀ ਕੀਤਾ ਇਹਨਾਂ ਨੇ, ਔਰ ਸਾਡੇ ਨਵਾਂ ਪਿੰਡ ਚੌਂਕੀ ਪੰਜਾਬ ਪੁਲਿਸ ਉੱਥੇ ਜਾ ਕੇ ਮੋਬਾਈਲ ਤੂੜੀ ਚੋਂ ਲੱਭ ਕੇ ਦੇ ਗਈ ਆ। ਔਰ ਈਵਨ ਕਿ ਉਹਨਾਂ ਨੇ ਵੀ ਇੱਕ ਛੋਟਾ ਬੱਚਾ ਸਮਝ ਕੇ ਛੱਡ ਦਿੱਤਾ ਵੀ ਇਹ ਬੱਚਾ ਵਾ, ਇਹ ਵਿਗੜੂਗਾ, ਇਹ ਜੇਲ੍ਹ 'ਚ ਭੇਜਾਂਗੇ।
ਪਰ ਕੀ ਲੱਗਦਾ ਨਹੀਂ ਬੱਚਿਆਂ ਦੀ ਜੇਲ੍ਹ ਘਰ ਆ, ਸੁਧਾਰ ਘਰ ਆ, ਜੇਕਰ ਇਸੇ ਤਰ੍ਹਾਂ ਰਿਹਾ ਜਿਵੇਂ ਤੁਸੀਂ ਦੱਸ ਰਹੇ ਹੋ ਰਾਤ ਸਾਢੇ ਗਿਆਰਾਂ ਬੱਚਾ ਘਰੇ ਚੋਰੀ ਕਰਨ ਆਇਆ, ਰੱਬ ਨਾ ਕਰੇ ਕੋਈ ਹਥਿਆਰ ਨਾ ਲੈ ਕੇ ਜਾਂਦਾ, ਕੋਈ ਵਾਰਦਾਤ ਕਰ ਦਿੰਦਾ, ਕਿਸੇ ਬੱਚੇ ਪਰਿਵਾਰ ਨੂੰ ਸੱਟ ਚਪੇਟ ਲਾ ਦਿੰਦਾ, ਫਿਰ ਕੀ ਕਹਿਣਾ? ਫਿਰ ਵੀ ਕਹਿਣਾ ਇਹ ਬੱਚਾ ਸੀ।
ਦੇਖੋ ਜੀ, ਇਹੀ ਤਾਂ ਪ੍ਰੋਬਲਮ ਹੈ ਨਾ ਵੀ ਅਸੀਂ ਤੇ ਬੱਚਾ ਸਮਝ ਕੇ ਛੱਡਿਆ, ਪਰ ਇਹ ਨਹੀਂ ਸੀ ਨਾ ਪਤਾ ਇਵਨ ਮੈਂ ਹੁਣ ਇਹਨਾਂ ਘਰ ਵੀ ਚੋਰੀ ਕਰਨ ਆਊਗਾ। ਅਸੀਂ ਤਾਂ ਉਹਨੂੰ ਜਦੋਂ ਵੀ ਪੰਚਾਇਤ ਦੇ ਵਿੱਚ ਬਿਠਾਇਆ ਵਾ, ਇਹਨੇ ਇਹੀ ਅ, ਵਿਸ਼ਵਾਸ ਦਿਵਾਇਆ ਉਹਦੇ ਮਾਂ-ਬਾਪ ਨੇ, ਇਹ ਅੱਜ ਤੋਂ ਬਾਅਦ ਚੋਰੀ ਨਹੀਂ ਕਰੂਗਾ, ਅੱਜ ਤੋਂ ਬਾਅਦ ਇਹ ਗਲਤ ਕੰਮ ਨਹੀਂ ਕਰੂਗਾ, ਠੀਕ ਹੈ। ਉਸ ਦਿਨ ਵੀ ਜਦੋਂ ਅਸੀਂ ਪੰਚਾਇਤ ਦੇ ਵਿੱਚ ਬੁਲਾਇਆ, ਉਸ ਦਿਨ ਵੀ ਇਹਦੇ ਮਾਂ-ਬਾਪ ਨੇ ਇਹੀ ਸਾਨੂੰ ਵਿਸ਼ਵਾਸ ਦਿਵਾਇਆ ਸੀ, ਅੱਜ ਤੋਂ ਬਾਅਦ ਚੋਰੀ ਨਹੀਂ ਕਰੂਗਾ, ਅਸੀਂ ਇਹਨੂੰ ਆਪਣੇ ਕੋਲ ਰੱਖਾਂਗੇ ਵੀ ਨਹੀਂ, ਠੀਕ ਹੈ ਜੀ। ਹੁਣ ਪੇਰੈਂਟਸ ਦੇ ਉਹਦੇ ਕਰਕੇ ਉਹਨਾਂ ਨੂੰ ਅ, ਗਰੀਬ ਪਰਿਵਾਰ ਕਰਕੇ ਸੋਚਿਆ ਨਹੀਂ ਇਹ ਐਵੇਂ ਧੱਕਾ ਨਹੀਂ ਕਰਨਾ ਬਸ ਪੰਚਾਇਤ ਨੇ।
ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਹੁਣ ਐਸਸੀ ਐਕਟ ਨਾਲ ਜੋੜਿਆ ਜਾ ਰਿਹਾ ਵਾ, ਪਰ- ਪਰਚਾ ਦਰਜ ਹੋ ਗਿਆ ਇਹਨਾਂ ਦੇ ਬੇਟੇ ਉੱਤੇ ਐਸਸੀ ਐਕਟ ਦਾ, ਜਥੇਬੰਦੀਆਂ ਨੇ ਆ ਕੇ ਪਰਚਾ ਦਰਜ ਕਰਾਇਆ ਵਾ, ਕਹਿੰਦੇ ਵੀ ਅ, ਦਲਿਤ ਪਰਿਵਾਰ ਨਾਲ ਧੱਕਾ ਹੋਇਆ ਵਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਵਾਕਈ ਧੱਕਾ ਹੋਇਆ ਦਲਿਤ ਪਰਿਵਾਰ ਨਾਲ?
ਦੇਖੋ ਜੀ, ਜਿਹੜੇ ਵੀ ਬੰਦੇ ਪਿੰਡ ਦੇ ਵਿੱਚ ਸਾਡੇ ਆਏ ਆ, ਔਰ ਸਾਡੇ ਪਿੰਡ ਵਿੱਚ ਇੱਕ ਵੀ ਬੰਦਾ ਉਹਨਾਂ ਨਾਲ ਨਹੀਂ ਹੈਗਾ। ਉਹ ਸਾਰੇ ਕੋਈ ਛੇਹਰਟਾ ਜੀ ਤੋਂ, ਅ, ਛੇਹਰਟਾ ਸਾਹਿਬ ਤੋਂ ਆ, ਕੋਈ ਅਮਰਕੋਟ ਤੋਂ ਨੇ, ਕੋਈ ਪਤਾ ਨਹੀਂ ਕਿਹੜੇ ਕਿਹੜੇ ਸੰਸਥਾ ਦੇ। ਈਵਨ ਕਿ ਅਸੀਂ ਪੰਚਾਇਤ ਆ, ਪਿੰਡ ਦੇ ਵਿੱਚ ਇੱਕ ਵੀ ਬੰਦਾ ਸਾਨੂੰ ਆ ਕੇ ਨਹੀਂ ਮਿਲਿਆ ਵੀ ਸਾਡੇ ਕੋਲ ਹਾਲ ਪੁੱਛੋ ਅਸੀਂ ਵੀ ਰਾਤ ਹੋਇਆ ਕੀ, ਘਟਨਾ ਵਾਪਰੀ ਕੀ ਆ। ਬਸ ਇੱਕ ਵੀਡੀਓ ਵਾਇਰਲ ਹੋਈ ਆ, ਉਹਨੂੰ ਇੰਨਾ ਹਾਈਲਾਈਟ ਕਰਦਾ, ਉਹਦੇ ਬੇਸ ਤੇ ਐਫ ਆਈ ਆਰ ਦਰਜ ਕਰਵਾ ਦਿੱਤੀ ਇਹਨੇ।
ਪਰ ਮੈਨੂੰ ਦੱਸੋ ਵੀ ਜਦੋਂ ਦੋਵੇਂ ਧਿਰਾਂ, ਖਾਸ ਕਰ ਤੁਸੀਂ ਵੀ ਧਿਰ ਜਾਂ ਜਿਹੜੀ ਦੂਸਰੀ ਧਿਰ ਆ ਜਿਨ੍ਹਾਂ ਨੇ ਅ, ਬਾਲਮੀਕ ਭਾਈਚਾਰਾ ਸਾਡੇ ਜਿਹੜੇ ਆ, ਉਹਨਾਂ ਨੇ ਆ ਕੇ ਪਰਚਾ ਦਰਜ ਕਰਾਇਆ, ਜਦੋਂ ਦੋਵੇਂ ਧਿਰਾਂ ਆਪਸ ਸਾਹਮਣੇ ਬਹਿੰਦੀਆਂ ਡਿਪਟੀ ਸਾਹਿਬ ਦੇ ਸਾਹਮਣੇ, ਉਦੋਂ ਜਦੋਂ ਦੁੱਧ ਦਾ ਦੁੱਧ ਪਾਣੀ ਹੁੰਦਾ, ਉਦੋਂ ਲਾ ਕੇ ਕੀ ਕਹਿੰਦੇ ਨੇ ਜਿਹੜੇ ਜਿਨ੍ਹਾਂ ਨੇ ਪਰਚਾ ਦਰਜ ਕਰਾਉਣ ਵਾਸਤੇ ਆਏ ਸੀ ਦੂਸਰੀ ਧਿਰ?
ਦੇਖੋ ਪਤਾ ਹੀ ਹੈ ਜੀ, ਜਦੋਂ ਮੈਨੂੰ ਮਾਰਨਿੰਗ ਕਾਲ ਆਉਂਦੀ ਆ ਸਾਡੇ ਅ, ਚੌਂਕੀ ਇੰਚਾਰਜ ਸਾਹਿਬ ਦੀ, ਕਹਿੰਦੇ ਜੀ ਇਹਨੂੰ ਮੁੰਡੇ ਨੂੰ ਲੈ ਕੇ ਆਓ ਚੌਂਕੀ, ਮੈਂ ਰਾਜੀਨਾਮਾ ਕਰਵਾ ਦੇਣ ਲੱਗੇ ਹਾਂ। ਮੈਂ ਕਿਹਾ ਕੀ ਹੋਇਆ ਇਹਨਾਂ ਨਾਲ? ਕਹਿੰਦੇ ਰਾਜੀਨਾਮਾ ਆਪਾਂ ਕਰਾਉਂਦੇ ਇਹਨਾਂ ਦਾ। ਅਸੀਂ ਇਹ ਮੁੰਡੇ ਨੂੰ ਚੌਂਕੀ ਲੈ ਗਏ ਆ, ਉਹ ਸਾਨੂੰ ਸਾਡੇ ਦੇਖਦੇ ਦੇਖਦੇ ਹੀ ਪ੍ਰੈਸ਼ਰ ਬੜਾ, ਅਸੀਂ ਪਰਚਾ ਦੇ ਦੇਣਾ। ਮੈਂ ਕਿਹਾ ਸਾਡੀ ਵੀ ਸੁਣੋ ਤੁਸੀਂ, ਅਸੀਂ ਬੱਚਾ ਚੋਰੀ ਕਰਦਾ ਵਾ, ਉਹਦੀ ਵੀਡੀਓ ਕਲਿੱਪ ਬਣਾਇਆ ਔਰ ਉਹ ਵੀਡੀਓ ਦੇ ਵਿੱਚ ਤੁਸੀਂ ਕਹਿ ਰਹੇ ਹੋ ਉਹ ਮੁੰਡਾ ਕਹੀ ਲੈ ਕੇ ਕਿਉਂ ਮਾਰਨ ਪਿਆ ਉਹਨੂੰ, ਉਹ ਇੰਨੀਆਂ ਹੀ ਮਤਲਬ ਗਲਤ ਭਾਸ਼ਾ ਬੋਲਦਾ ਸੀਗਾ, ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਇਸੇ ਲਈ ਉਹਨੂੰ ਇਹਦੇ ਤੇ ਮਜਬੂਰਨ ਉਹਨੂੰ ਕੁੱਟਣਾ ਪਿਆ।
ਪਰ ਕੀ ਲੱਗਦਾ ਨਹੀਂ ਜਿਹੜੀ ਵੀਡੀਓ ਤੁਸੀਂ ਬਣਾਈ ਆ ਸੋਸ਼ਲ ਮੀਡੀਆ ਤੇ ਪੈ ਗਈ ਆ, ਵਾਇਰਲ ਹੋ ਗਈ ਆ, ਕੀ ਲੱਗਦਾ ਉਹ ਵੀ ਕਿਤੇ ਪਰਚੇ ਦਾ ਕਾਰਨ ਤੁਹਾਡੀ ਬਣ ਗਈ ਹੈ?
ਬਿਲਕੁਲ ਬਿਲਕੁਲ ਹੈ ਤਾਂ ਬਿਲਕੁਲ ਕਾਰਨ ਆ, ਬਟ ਇਹ ਜਿਹੜੀ ਆ ਵੀਡੀਓ ਆ, ਇਹਨੂੰ ਪੰਚਾਇਤ ਦੇ ਨਾਲ ਜੋੜਿਆ ਜਾ ਰਿਹਾ। ਉਹ ਪਤਾ ਕਿਉਂ ਜੋੜ ਰਿਹਾ? ਇਹ ਪੰਚਾਇਤ ਨਾਲ ਜੋੜਦੇ ਹੀ ਅਗਲੇ ਦਿਨ ਬੈਠੇ ਆ ਔਰ ਪੰਚਾਇਤ ਦੇ ਵਿੱਚ ਬੱਚੇ ਦੀ ਕੁੱਟਮਾਰ ਹੋਈ ਆ। ਜਿਵੇਂ ਉਹ ਬ- ਉਹ ਵੀਡੀਓ ਅਗਲੇ ਦਿਨ ਦੀ ਨਹੀਂ ਹੈ, ਉਸ ਸੋਲਾਂ ਤਰੀਕ ਰਾਤ ਦੀ ਇਹ ਵੀਡੀਓ ਆ, ਜਿਹੜੀ ਬਾਰ-ਬਾਰ ਪੰਚਾਇਤ ਤੇ ਦੋਸ਼ ਲਾਏ ਜਾ ਰਹੇ ਜੀ, ਪੰਚਾਇਤ ਦੀ ਮੌਜੂਦਗੀ 'ਚ ਵੇਖੋ ਜੀ ਕੀਤਾ ਜੀ, ਐਸੀ ਭਾਈਚਾਰੇ ਨੇ ਐਵੇਂ ਕੀਤਾ ਜੀ। ਠੀਕ ਹੈ, ਸਾਡੀ ਸਾਰੀ ਪੰਚਾਇਤ ਐਸੀ ਭਾਈਚਾਰੇ ਨਾਲ ਸੰਬੰਧ ਹੈ, ਕੋਈ ਹੈ ਹੀ ਨਹੀਂ ਐਵੇਂ ਦੀ ਗੱਲ।
ਤੁਹਾਡੀ ਸਰਪੰਚ ਵੀ ਐਸੀ ਆ?
ਹਾਂਜੀ।
ਮੈਨੂੰ ਇਹ ਦੱਸੋ ਵੀ ਹੁਣ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਲੋਕਾਂ ਨੂੰ ਕੀ ਸਮਝਾਉਣਾ ਚਾਹੋਗੇ? ਜਿਸ ਤਰ੍ਹਾਂ ਲੋ ਵੀਡੀਓ ਵਾਇਰਲ ਹੋ ਗਈ ਆ, ਲੋਕ ਬੜੇ ਸਵਾਲ ਕਰ ਰਹੇ ਨੇ ਵੀ ਪਿੰਡ ਨਿਜ਼ਾਮਪੁਰ ਦੇ ਲੋਕ ਕਿੱਡੇ ਅ, ਧੱਕਾ ਕਰਦੇ ਨੇ, ਸ਼ਾਇਦ ਪੰਚਾਇਤ ਧੱਕਾ ਕਰ ਗਈ ਆ, ਬੜੇ ਲੋਕ ਸਵਾਲ ਕਰਦੇ ਨੇ ਚੀਜ਼ ਦਾ, ਉਹਨਾਂ ਨੂੰ ਕੀ ਆਪਣਾ ਸਪਸ਼ਟੀਕਰਨ, ਕੀ ਜਵਾਬ ਦੇਣਾ ਚਾਹੋਗੇ?
ਦੇਖੋ ਜੀ, ਅਸੀਂ ਪਿੰਡ ਦੀ ਪੰਚਾਇਤ ਜਿਹੜਿਆਂ ਨੂੰ ਵੀ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ, ਜਿਹੜੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ, ਇਹ ਜੋ ਵੀਡੀਓ ਬਾਰ-ਬਾਰ ਬਾਰ-ਬਾਰ ਕਲਿੱਪ ਇੰਨਾ ਹਾਈਲਾਈਟ ਕਰਤਾ, ਉਹ ਰੀਜ਼ਨ ਕੋਈ ਹੋਰ ਆ। ਇਸ ਕਰਕੇ ਉਹ ਬੰਦਾ ਚੋਰੀ ਕਰਨ ਆਇਆ ਸੀਗਾ ਤੇ ਚੋਰੀ ਕਰਨ ਦੇ ਕਰਕੇ ਹੀ ਉਸ ਨੂੰ ਰਾਤ ਜਦੋਂ ਅਗਲੇ ਬ- ਗਲਤ ਬੋਲਦਾ ਸੀ ਔਰ ਬੱਚੇ ਨੇ ਉਹਨੂੰ ਅ, ਕਹਿੰਦਾ ਮੈਂ ਚੋਰੀ ਨਹੀਂ ਕੀਤੀ, ਮੈਂ ਰਾਤ ਖਾਣਾ ਖਾਣ ਆਇਆ, ਤੇ ਸਮਾਨ ਤੋਂ ਉਹਦੇ ਕੋਲ ਇੱਕ ਮੋਬਾਈਲ, ਆਰਟੀਫਿਸ਼ੀਅਲ ਜੁਐਲਰੀ, ਕੁਝ ਕੈਸ਼ ਵੀ ਬ- ਬਰਾਮਦ ਹੋਈ ਆ। ਜਦੋਂ ਸਾਰਾ ਕੁਝ ਬਰਾਮਦ ਹੋ ਗਿਆ ਤਾਂ ਮਤਲਬ ਚੋਰੀ ਕਰਨ ਹੀ ਆਇਆ ਉਹ, ਰਾਤ ਖਾਣਾ ਖਾਣ ਤਾਂ ਆਇਆ ਹੀ ਨਹੀਂ ਜੀ ਉਹ।
ਠੀਕ ਹੈ,
ਤਾਂ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ, ਬਿਲਕੁਲ ਇਹ ਜਿਹੜੀ ਆ ਵਾਰਦਾਤ ਸੀਗਾ ਔਰ ਮੌਕੇ ਤੇ ਉਹਨੂੰ ਚੋਰੀ ਕਰਦਿਆਂ ਫੜਿਆ ਗਿਆ ਵਾ। ਔਰ ਅਸੀਂ ਇੱਕ ਪਿੰਡ ਨੇ ਪੰਚਾਇਤ ਨੇ ਇਕੱਠੀ ਹੋ ਕੇ ਇੱਕ ਇਹਨਾਂ ਨੂੰ ਸਿਰਫ ਵਿਸ਼ਵਾਸ ਦਿਵਾਇਆ ਸੀ ਵੀ ਨਹੀਂ, ਇਹ ਬੱਚਾ ਵਾ ਛੋਟਾ ਜਿਹਾ, ਇਹ ਤੇ ਕਰੈਕਟਰ ਨਾ ਖਰਾਬ ਹੋ ਜੇ, ਇਹਨੂੰ ਬਚਾ ਲਿਆ ਜਾਵੇ ਬਸ। ਇਸ ਲਈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਪਿੰਡ ਦੀ ਪੰਚਾਇਤ ਨੇ, ਪਿੰਡ ਦੇ ਲੋਕਾਂ ਨੇ ਸਪਸ਼ਟੀਕਰਨ ਦਿੱਤਾ ਵੀ ਕਿਸੇ ਵੀ ਕਿਸਮ ਦਾ ਕੋਈ ਧੱਕਾ ਨਹੀਂ ਹੋਇਆ ਉਸ ਪਰਿਵਾਰ ਦੇ ਨਾਲ, ਉਸ ਬੱਚੇ ਦੇ ਨਾਲ, ਤੇ ਖਾਸ ਕਰਕੇ ਜਿਹੜਾ ਉਹਨਾਂ ਨੂੰ ਅ, ਜਿਵੇਂ ਜੋੜਿਆ ਜਾ ਰਿਹਾ ਵੀ ਐਸੀ ਭਾਈਚਾਰੇ ਨਾਲ ਧੱਕਾ ਹੋ ਗਿਆ, ਦਲਿਤ ਪਰਿਵਾਰ ਨਾਲ ਧੱਕਾ ਹੋ ਗਿਆ, ਇਸ ਤਰ੍ਹਾਂ ਦਾ ਕੁਝ ਨਹੀਂ ਆ, ਕਿਉਂਕਿ ਪਰਿਵਾਰ ਦਾ ਕਹਿਣਾ ਜਾਂ ਪਿੰਡ ਦੇ ਸਰਪੰਚ ਦਾ ਕਹਿਣਾ ਵੀ ਇਸ ਪਿੰਡ ਦੇ ਸਰਪੰਚ ਤੇ ਮੈਂਬਰ ਵੀ ਜਿਹੜੇ ਨੇ ਉਹ ਐਸੀ ਭਾਈਚਾਰੇ ਸੰਬੰਧ ਰੱਖਦੇ ਨੇ। ਅ, ਜਿਸ ਪਰਿਵਾਰ ਦੀ ਘਟਨਾ ਹੋਈ ਆ ਉਸ ਪਰਿਵਾਰ ਦੇ ਮੁਖੀਆ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਤੁਹਾਡਾ? ਤੁਹਾਡੇ ਘਰੇ ਕੀ ਵਾਰਦਾਤ ਹੋਈ ਆ ਸੋਲਾਂ ਤਰੀਕ ਨੂੰ ਉਸ ਦਿਨ ਸਾਢੇ ਗਿਆਰਾਂ ਵਜੇ, ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੇਰਾ ਨਾਮ ਗੁਰ। ਸਾਡੇ ਘਰ ਉਹ ਲੜਕਾ ਨਾ, ਜਿੱਦਾਂ ਤੁਹਾਨੂੰ ਦੱਸਿਆ ਵੀ ਸਰਦਾਰ ਲਖਬੀਰ ਸਿੰਘ ਦਾ ਗੇਟ ਟੱਪ ਕੇ ਤੇ ਉਹ ਕੋਠਿਓ ਕੋਠੀ ਉੱਪਰਾਂ ਸਾਡੇ ਘਰ ਦਾਖਲ ਹੋਇਆ।
ਹੂੰ ਹੂੰ
ਫਿਰ ਉਹ ਮੇਰੇ ਲੜਕੇ ਗੁਰਿੰਦਰ ਸਿੰਘ ਦੇ ਘਰ ਕਮਰੇ 'ਚ ਗਿਆ, ਉੱਥੇ ਉਹਨੇ ਚੋਰੀ ਕੀਤਾ।
ਹੂੰ
ਪਹਿਲੇ ਮੋਬਾਇਲ ਚੋਰੀ ਕੀਤਾ, ਫਿਰ ਜੋ ਪਿਆ ਸੀ ਨਕਲੀ ਆ, ਸਾਡੀ ਨੂੰਹ ਰਾਣੀ ਨੇ ਵੀ ਜਿਸ ਤਰ੍ਹਾਂ ਉਸ ਤਰ੍ਹਾਂ ਹੀ ਨਕਲੀ ਜਾਣ ਕੇ ਵੀ ਰੱਖ ਦਿੱਤੀ।
ਮੈਨੂੰ ਇਹ ਦੱਸੋ ਬਾਬਾ ਜੀ, ਇੱਕ ਵੀਡੀਓ ਜਿਹੜੀ ਵਾਇਰਲ ਹੋਈ ਆ, ਜਿਹੜੀ ਤੁਸੀਂ ਬਣਾਈ ਆ ਵੀਡੀਓ, ਕਿਸੇ ਨੇ ਨਹੀਂ ਬਣਾਈ, ਤੁਸੀਂ ਬਣਾਈ ਆ, ਉਸ ਵੀਡੀਓ 'ਚ ਤੁਹਾਡਾ ਬੱਚਾ ਜਿਹੜਾ ਤੁਹਾਡਾ ਬੇਟਾ ਵਾ, ਉਹ ਉਸ ਬੱਚੇ ਦਾ ਕੁੱਟਮਾਰ ਕਰ ਰਿਹਾ, ਉਹ ਵੀਡੀਓ ਕੀ ਸੱਚਾਈ ਹੈ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਉਹ ਤੁਸੀਂ ਬਣਾਈ ਆ ਵੀਡੀਓ ਜੋ ਹੈਗੀ ਸੱਚਾਈ ਗਲਤ ਹੈ ਕਿ ਸਹੀ ਸਹੀ ਵੀਡੀਓ ਆ?
ਜਦੋਂ ਕਿਸੇ ਘਰ ਵਿੱਚ ਕੋਈ ਚੋਰ ਦਾਖਲ ਹੁੰਦਾ, ਮੰਨ ਲਓ ਤੁਹਾਡਾ ਹੀ ਘਰ ਆ, ਤੇ ਤੁਸੀਂ ਕੀ ਉਹਦੇ ਨਾਲ ਵਿਵਹਾਰ ਕਰੋਗੇ?
ਹਾਂ ਹੂੰ
ਹੈਂ, ਉਹ ਵਿਵਹਾਰ ਸਾਡੇ ਲੜਕੇ ਨੇ ਕੀਤਾ।
ਹੂੰ
ਉਹਨੂੰ ਪੁੱਛਿਆ ਵੀ ਤੂੰ ਕਿੱਧਰੋਂ ਆ, ਵੀ ਸਾਰਾ ਗੇਟ ਵੀ ਬੰਦ ਸਾਡਾ, ਕੰਧਾਂ ਵੀ ਉੱਚੀਆਂ, ਤੇ ਕਿੰਦੀ ਆਇਆ? ਆਂਦਾ ਮੈਂ ਦੀ ਆਇਆ ਚੋ ਉੱਪਰੋਂ ਦੀ ਆਇਆ।
ਉਮਰ ਕਿੰਨੀ ਹੈ ਉਸ ਬੱਚੇ ਦੀ? ਉਮਰ ਕਿੰਨੀ ਹੈ? ਦਰਸ਼ਕਾਂ ਸਾਂਝਾ ਕਰ ਦਿਓ, ਕਿ ਦੱਸ ਦਿਓ ਉਮਰ ਕਿੰਨੀ ਹੈ ਬੱਚੇ ਦੀ?
ਬਾਰਾਂ ਤੇਰਾਂ ਸਾਲ ਦੀ ਉਮਰ ਆ ਸਾਰੀ ਉਮਰ।
ਬਾਰਾਂ ਚੌਦਾਂ ਸਾਲ।
ਹਾਂਜੀ ਹਾਂਜੀ।
ਪਰ ਕੀ ਲੱਗਦਾ ਚੌਦਾਂ ਸਾਲ ਦੇ ਬੱਚੇ ਨੂੰ ਇਸ ਤਰ੍ਹਾਂ ਕਹੀ ਲੈ ਕੇ ਦੁਆਲੇ ਹੋਣਾ ਜਾਂ ਉਸ ਨੂੰ ਮਾਰ ਕਰਨਾ, ਕੁੱਟਣਾ, ਕੀ ਲੱਗਦਾ ਜਾਇਜ਼ ਹੈ ਇਹ?
ਉਹ ਲੜਕੇ ਨੇ ਆ ਹੋਇਆ ਸੀ ਤੇ ਉਹਨੂੰ ਛਡਾਇਆ ਉਹਨੂੰ, ਆਪਣੇ ਭਰਾ ਆ ਚਾਚੇ ਦੇ ਲੜਕੇ ਫੌਜੀ ਨੂੰ ਬੁਲਾਇਆ ਇਸੇ ਕਰਕੇ ਵੀ ਇਹਨੂੰ ਮਾਰਨਾ ਨਹੀਂ, ਇਹ ਬੱਚਾ ਵਾ।
ਹੂੰ ਹੂੰ
ਤੇ ਸਵੇਰੇ ਪੰਚਾਇਤ 'ਚ ਸਾਰਾ ਪੰਚਾਇਤ ਮੈਂਬਰ ਨੂੰ ਅਸੀਂ ਸੂਚਿਤ ਕਰ ਦਿੱਤਾ ਨਾ।
ਇਹ ਵੀਡੀਓ ਬਣਾਈ ਕਿੰਨੇ ਆ?
ਹੈਂ,
ਬਣਾਈ ਕਿੰਨੇ ਇਸ ਵੀਡੀਓ?
ਵੀਡੀਓ ਬਣਾਈ ਤੇ
ਗਵਾਂਢੀ ਇੱਕ ਮੁੰਡਾ ਛਡਾਉਣ ਲਈ ਇਹਨਾਂ ਨੂੰ ਰਾਤ ਜਦੋਂ ਰੌਲਾ ਪਿਆ ਆ ਗਿਆ ਉੱਥੇ।
ਉਹਨਾਂ ਦੇ ਸਬੂਤ ਵਾ- ਵਜ੍ਹਾ ਬਣਾਈ ਬਸ। ਉਹਨੂੰ ਅਸੀਂ ਆਪ ਹੀ ਆਖਿਆ ਵੀ ਸਬੂਤ ਵਜੋਂ ਇਹ ਵੀਡੀਓ ਬਣਾ ਦੇ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਰ ਜੀ, ਮੈਂ ਤੇ ਤੁਹਾਡੇ ਮਦਰ ਇਹ ਪੁੱਛਣਾ ਚਾਹੁੰਦਾ ਕਿ ਰਾਤ ਦੇ ਸਮੇਂ 'ਚ ਜਿਸ ਟਾਈਮ ਮੁੰਡਾ ਅੰਦਰ ਆਇਆ, ਆਪਣੀ ਭੈਣ, ਠੀਕ ਹੈ ਜੀ, ਜਾਂ ਸਾਡੀ ਨੂੰਹ ਜਾਂ ਸਾਡੀ ਮਾਂ ਅੰਦਰ ਬੈਠੀ ਹੋਊਗੀ ਤੇ ਨੰਗੇ ਹੱਥ 'ਚ ਅੰਦਰ ਆਇਆ, ਤੇ ਆਪਾਂ ਕੀ ਗੱਲ ਉਹਨੂੰ ਕੀ ਕਵਾਂਗੇ? ਸਾਨੂੰ ਜਾਤੀਵਾਦ ਨਾਲ ਜੋੜਿਆ ਗਿਆ, ਸਾਡੇ ਘਰ ਦੀ ਸੇਫਟੀ ਤੇ ਕਿਸੇ ਨੇ ਵੇਖੀ ਨਹੀਂ। ਇਹ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਕਿ ਇਹ ਕਾਨੂੰਨ 'ਚ ਲਿਖਿਆ ਕਿ ਅੱਧੀ ਰਾਤ ਕਿਸੇ ਘਰ ਜਾਓ ਨੰਗੇ ਹੋ ਗਏ ਤੇ ਮੁੜ ਕੇ ਉਦੋਂ ਫੁੱਲਾਂ ਦਾ ਹਾਰ ਪਾਈਏ? ਇਹਨਾਂ ਪਰਿਵਾਰ ਨੂੰ ਇਹ ਹਰੈਸਮੈਂਟ ਕੀਤਾ ਜਾਣ ਡਿਆ ਜਾਤੀਵਾਦ ਤੌਰ ਤੇ।
ਮੈਂ ਬਿਲਕੁਲ, ਮੈਂ ਵੀ ਪਹਿਲੋਂ ਗੱਲ ਕੀਤੀ ਪਰਿਵਾਰ ਨਾਲ ਵੀ ਜਿਵੇਂ ਕਹਿੰਦੇ ਸੀ ਵੀ ਅ, ਪਹਿਲੇ ਵੀ ਚੋਰੀਆਂ ਕੀਤੀਆਂ ਵਾ, ਅਸੀਂ ਨਹੀਂ ਦਿਕ- ਅ, ਨਹੀਂ ਕੰਪਲੇਂਟ ਕੀਤੀ ਵੀ ਬੱਚਾ ਵਾ ਸ਼ਾਇਦ ਸੁਧਰ ਜਾਏਗਾ, ਨਾਬਾਲਗ ਸਮਝ ਗਏ।
ਜੀ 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 ਨਾਬਾਲਗ ਸਮਝ ਕੇ, ਹਾਂਜੀ ਜੀ।
ਪਰ ਮੈਂ ਉਹ ਗੱਲ ਕਹੀ ਸਰਦਾਰ ਜੀ ਨਾਲ ਕੀਤੀ ਆ ਕਿ ਰੱਬ ਨਾ ਕਰੇ ਬੱਚਾ ਕੋਈ ਹਥਿਆਰ ਲੈ ਕੇ ਪਰਿਵਾਰ ਨੂੰ ਕੋਈ ਸੱਟ ਪੇਟ ਰਾਤ ਲਾ ਦਿੰਦਾ ਤੇ ਫਿਰ ਵੀ ਕਹਿਣਾ ਸੀ ਬੱਚਾ ਵਾ।
ਦੇਖੋ ਸਰ ਜੀ, ਤੁਸੀਂ ਸਵਾਲ ਕਰ ਰਹੇ ਸਰਪੰਚ ਸਾਹਿਬ ਨੂੰ, ਤੁਸੀਂ ਕੀਤਾ ਸੀ ਵੀ ਅਕੋਰਡਿੰਗ ਟੂ ਲਾਅ ਤੁਸੀਂ ਗਲਤ ਕੀਤਾ, ਉਹਨਾਂ ਕੁੱਟ ਮਾਰ ਨਹੀਂ ਕਰਨੀ ਚਾਹੀਦੀ। ਪਰ ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਇਹ ਸਰਕਾਰ ਨੂੰ ਜਾਂ ਲਾਅ ਦੇ ਤੌਰ ਤੇ ਵੀ ਇਹ ਬਿਲਕੁਲ ਜਾਇਜ਼ ਆ ਕਿਸੇ ਦੇ ਘਰ ਨੰਗੇ ਹੱਥ ਜਾਣਾ ਤੇ ਜੇ ਉਹ ਦੋ ਚਪੇੜਾਂ ਮਾਰਤੀਆਂ ਤਾਂ ਉਹਨੂੰ ਜਾਤੀਵਾਦ ਦਾ ਨਾਂ ਦੇ ਕੇ?
ਨਹੀਂ, ਬਿਲਕੁਲ, ਮੈਂ ਨਾ ਮੈਂ ਕਹਿੰਦਾ ਮਾਰਨਾ ਜਾਇਜ਼ ਆ, ਕੁੱਟਣਾ ਵੀ ਜਾਇਜ਼ ਆ, ਪਰ ਉਹਦੀ ਵੀਡੀਓ ਬਣਾ ਕੇ ਵਾਇਰਲ ਕਰਨੀ ਇਹ ਜਾਇਜ਼ ਆ? ਇਹ ਵੀ ਦੱਸੋ ਤੁਸੀਂ।
ਸਬੂਤ ਤੌਰ ਤੇ ਵੀਡੀਓ ਬਣਾਈ ਜੀ ਤੁਹਾਡੇ ਕੋਲ ਸਬੂਤ ਹੋਵੇ।
ਨਹੀਂ, ਸਬੂਤ ਬਣਾ ਕੇ ਰੱਖਣੀ ਆਪਣੇ ਕੋਲ ਰੱਖਣੀ ਚਾਹੀਦੀ ਸੀ ਜਾਂ ਵਾਇਰਲ ਕਰਨੀ ਚਾਹੀਦੀ ਸੀ?
ਜਦੋਂ ਬੰਦਾ ਅਨਪੜ੍ਹ ਹੁੰਦਾ ਨਾ ਜੀ, ਠੀਕ ਹੈ ਜੀ, ਬਾਈ ਮਿਸਟੇਕ ਹੋ ਗਈ।
ਹੂੰ ਨਹੀਂ, ਪੰਚਾਇਤ ਤੇ ਪੜ੍ਹੀ ਲਿਖੀ ਹੁੰਦੀ ਆ, ਅਨਪੜ੍ਹ ਪੰਚਾਇਤ ਕਿਹੜੀ ਆ?
ਨਹੀਂ ਨਹੀਂ ਜੀ, ਇਹ ਸਰ ਇਹ ਵੀਡੀਓ ਥੋੜੀ ਪੜ੍ਹੇ ਲਿਖੇ ਨਹੀਂ ਸਰ, ਪੰਚਾਇਤ ਦੀ ਗੱਲ ਨਹੀਂ ਕਰਨੀ ਸਰ, ਪੰਚਾਇਤ ਨੇ ਨਹੀਂ ਵਾਇਰਲ ਕੀਤੀ ਵੀਡੀਓ।
ਪੰਚਾਇਤ ਅਨਪੜ੍ਹ ਨਹੀਂ ਆ, ਪੜ੍ਹੇ ਲਿਖੇ ਨੇ, ਪੜ੍ਹੇ ਲਿਖੇ ਲੋਕ ਨੇ, ਕਾਮਰੇਡ ਸਾਹਿਬ ਪੜ੍ਹੇ ਲਿਖੇ ਨੇ। ਅਨਪੜ੍ਹ ਬੰਦਾ ਕਿਹੜਾ ਜਿਹਨੇ ਵਾਇਰਲ ਕੀਤੀ ਹੈ? ਕਿਹਨੇ ਵਾਇਰਲ ਕੀਤੀ ਫਿਰ?
ਦੇਖੋ, ਇਹਨਾਂ ਕੋਲ ਗਲਤੀ ਨਾ ਹੋਈ ਹੋਊਗੀ, ਉਹ ਕਨਵੈਂਸ ਕਰ ਰਹੇ ਆ, ਮੰਨ ਰਹੇ ਨਾ, ਪਰ ਤੁਸੀਂ ਸਾਡਾ ਪੱਖ ਇਹ ਕਿਉਂ ਨਹੀਂ ਰੱਖ ਰਹੇ ਕਿ ਇੱਕ ਬੱਚਾ, ਉਹ ਦੋਵੇਂ ਜੀ ਅੰਦਰ ਪਏ ਨੇ ਜੀ, ਚਲੋ ਸਾਡੇ ਭੈਣ ਨਹੀਂ ਬੈਠੇ ਆ, ਬੰਦਾ ਕਿਸ ਟਾਈਮ ਕਿਸ ਹਾਲ 'ਚ ਹੁੰਦਾ।
ਹੂੰ ਵੇਖੋ ਜੀ, ਤੁਹਾਡਾ ਪੱਖ ਲੈਣ ਵਾਸਤੇ ਅੱਜ ਆਪਾਂ ਆਏ ਆ। ਸਵਾਲ ਮੇਰੇ ਨਹੀਂ ਹੈ ਜਿਹੜੇ ਮੈਂ ਗੱਲਬਾਤ ਕਰ ਰਿਹਾ, ਦੂਸਰਾ ਸਵਾਲ ਹੈ ਜਿਹਨਾਂ ਨੇ ਜਾਤ ਪਾਤ ਤੇ ਪਰਚਾ ਦਰਜ ਕਰਾਇਆ ਵਾ। ਵੇਖੋ, ਸਾਡੇ ਸਵਾਲ ਹੀ ਕਰਨੇ ਬਣਦੇ ਆ ਤੁਹਾਨੂੰ, ਤੁਸੀਂ ਜਵਾਬ ਦਿੱਤੇ ਆ। ਇਹ 'ਚ ਕੋਈ ਇਹੋ ਜਿਹੀ ਵੀ ਕੰਟਰੋਵਰਸੀ ਆਪਾਂ ਕਰ ਰਹੇ ਤੁਹਾਡੇ ਨਾਲ।
ਦੇਖੋ, ਨਹੀਂ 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 ਕੰਟਰ ਨਹੀਂ ਸਰ, ਤੁਹਾਡੇ ਨਾਲ ਕੰਟਰੋਵਰਸੀ ਨਹੀਂ, ਤੁਹਾਡੇ ਮਾਧਿਅਮ ਪੁੱਛਣਾ ਚਾਹੁੰਦਾ ਮੈਂ, ਠੀਕ ਹੈ ਜੀ, ਕਿਉਂਕਿ ਤੁਸੀਂ ਵੇਖੋ, ਜਿਹੜਾ ਰਿਪੋਰਟਰ ਹੁੰਦਾ ਨਾ ਜੀ, ਉਹ ਬਹੁਤ ਕੁਝ ਕਰ ਸਕਦਾ।
ਹਾਂ ਬਿਲਕੁਲ ਡਾਕਟਰ, ਹਾਂ ਬਿਲਕੁਲ।
ਜਿਹੜੀ ਕਲਮ ਹੈ ਨਾ ਜੀ, ਇਹ ਦੁਨੀਆ ਨੂੰ ਜਾਗਰੂਕ ਕਰ ਦਿੰਦੀ ਹੈ। ਅਸੀਂ ਤੁਹਾਡੇ ਨਾਲ ਹੀ ਪੁੱਛਣਾ ਚਾਹੁੰਦੇ ਹਾਂ, ਸਾਡੇ ਬੰਦੇ ਦੇ ਪਰਚਾ ਹੋ ਗਿਆ, ਠੀਕ ਹੈ ਜੀ, ਉਹ ਜੇਲ੍ਹ 'ਚ ਆ, ਜਿਹੜਾ ਮੁੱਖ ਦੋਸ਼ੀ ਆ ਉਹ ਘਰ ਬੈਠਾ। ਇਹ ਸਰ ਇਹ ਹਾਂਜੀ ਮੋਹਤਪ੍ਰੀਤ ਜੀ, ਉਹ ਤਾਂ ਆਪਣੇ ਘਰ ਹੈ ਜੀ, ਤੇ ਸਾਡਾ ਬੱਚਾ ਭਰਾ ਸਾਡਾ ਜੇਲ੍ਹ 'ਚ ਆ।
ਮੋਹਿਤ ਕੁਮਾਰ ਬੱਚਾ ਜਿਹੜਾ ਮੋਹਿਤਪ੍ਰੀਤ।
ਦੱਸੋ, ਸਾਨੂੰ ਤੇ ਪਰੇਸ਼ਾਨੀ ਪੈ ਗਈ, ਪ੍ਰਸ਼ਾਸਨ ਵੀ ਸਾਡੀ ਮਦਦ ਨਹੀਂ ਕਰਨ ਡਿਆ। ਕਮ ਸੇ ਅਕੋਰਡਿੰਗ ਟੂ ਲਾਅ ਉਸ ਬੱਚੇ ਦੇ ਪਰਚਾ ਤੇ ਹੋਵੇ ਤੇ ਸਾਡੇ ਬੰਦੇ ਤੇ ਹੋਇਆ ਤੇ।
ਇਸ ਸੰਬੰਧ 'ਚ ਵੱਡੇ ਉੱਚ ਅਧਿਕਾਰੀਆਂ ਨੂੰ ਮਿਲਿਆ ਜਾਊਗਾ, ਐਸਐਸਪੀ ਸਾਹਿਬ ਨੂੰ ਜਾਂ ਐਸਸੀ ਕਮਿਸ਼ਨ ਨੂੰ ਮਿਲਿਆ ਜਾਊਗਾ ਇਸ ਸੰਬੰਧ 'ਚ ਵੀ ਪਰਚਾ ਜਿਹੜਾ ਵਾ ਗਲਤ ਹੋ ਗਿਆ ਜਾਂ ਧੱਕਾ ਹੋ ਗਿਆ ਪਰਿਵਾਰ ਨਾਲ।
ਜੀ ਸਰ, ਅਸੀਂ ਮਿਲ ਕੇ ਵੀ ਆਏ ਹਾਂ ਜੀ, ਉਹਨਾਂ ਨੂੰ ਵਿਸ਼ਵਾਸ ਵੀ ਦਵਾਇਆ, ਪਰ ਇਹਦੀਆਂ ਐਫ ਆਈ ਆਰ ਨਹੀਂ ਹੋਈ ਮੁੰਡੇ ਦੇ, ਉਹ ਘਰੇ ਪਿੰਡ ਹੈ ਜੀ।
ਕੀ ਮੰਗ ਕਰਦੇ?
ਮੰਗ ਸਰ ਜੀ ਨਿਆਂ ਚਾਹੀਦਾ, ਸਾਡੇ ਭਰਾ ਤੋਂ ਪਰਚਾ ਰੱਦ ਕਰਕੇ, ਠੀਕ ਹੈ ਜੀ, ਜਾਂ ਫਿਰ ਉੱਤੇ ਵੀ ਐਫ I R ਹੋਵੇ, ਠੀਕ ਹੈ ਜੀ, ਬਰਾਬਰ ਦੀ ਹੋਵੇ, ਕ੍ਰਾਸ ਹੋਣੀ ਚਾਹੀਦੀ ਨਾ ਜੀ, ਉੱਤੇ ਵੀ ਐਫ I R ਹੋਵੇ, ਉਹ ਵੀ ਜਾਵੇ ਜੇਲ੍ਹ 'ਚ, ਠੀਕ ਹੈ ਜੀ। Thank you so much for.
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਅੱਜ ਪਰਿਵਾਰਕ ਮੈਂਬਰਾਂ ਨੇ ਵੀ ਗੱਲਬਾਤ ਕੀਤੀ ਆ। ਪਿੰਡ ਦੀ ਪੰਚਾਇਤ ਵੱਡੇ ਤਾਦਾਦ ਵਿੱਚ ਅੱਜ ਅੰਮ੍ਰਿਤਸਰ ਦੇ ਪ੍ਰੈਸ ਕਲੱਬ ਵਿੱਚ ਪਹੁੰਚੀ ਆ ਅਤੇ ਉਹਨਾਂ ਨੇ ਕੱਲੀ ਕੱਲੀ ਗੱਲ ਦਾ ਜਵਾਬ ਵੀ ਦਿੱਤਾ ਵਾ ਤੇ ਖਾਸ ਕਰਕੇ ਉਹਨਾਂ ਨੇ ਇਹ ਗੱਲ ਅ, ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਆ ਵੀ ਪਰਚਾ ਜਿਹੜਾ ਵਾ ਕ੍ਰੋਸ ਹੋਣਾ ਚਾਹੀਦਾ, ਨਾ ਕਿ ਇਸ ਪਰਿਵਾਰ ਨਾਲ ਧੱਕਾ ਹੋ ਗਿਆ ਵਾ। ਤੁਸੀਂ ਦੇਖ ਸਕਦੇ ਹੋ ਹੁਣ ਪੁਲਿਸ ਦੇਖਦੀ ਆ ਵੀ ਪੁਲਿਸ ਇਸ ਮਾਮਲੇ ਵਿੱਚ ਕੀ ਜਾਂਚ ਕਰਦੀ ਆ ਅਤੇ ਪਰਿਵਾਰ ਨੂੰ ਹੁਣ ਕਦੋਂ ਤੱਕ ਪਰਿਵਾਰ ਨੂੰ ਜਿਹੜਾ ਵਾ ਇਨਸਾਫ ਦਿਵਾਉਂਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ। ਇਸ ਮੈਂ punjabi lok channel ਤੋਂ ਬੋਲਿਆ, ਪੱਤਰਕਾਰ ਹਰਜੀਤ ਗਰੇਵਾਲ। ਇੱਕ ਸਰ ਤਾਂ- ਹਾਂ, ਇੱਕ ਤਾਂ ਤੁਹਾਡੇ ਜੰਡਿਆਲੇ ਇੱਕ ਮਾਮਲਾ ਜਿਹੜਾ ਨਿਜ਼ਾਮਪੁਰ ਦਾ ਪਿੰਡ ਦੇ ਜਿਹੜੀ ਬੱਚੇ ਦੀ ਵੀਡੀਓ ਵਾਇਰਲ ਹੋਈ ਆ।
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ ਹਾਂਜੀ।
ਹਾਂ ਸਰ, ਉਹ ਕੀ ਹੈ ਸਾਰਾ ਮਾਮਲਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਪਰਚਾ ਰਜਿਸਟਰਡ ਕਰਤਾ ਸੀ ਜੀ। ਗੱਲ ਇਦਾਂ ਆ, ਬਾਕੀ ਹੁਣ ਅੱਜ ਉਹ ਚੱਲ ਰਹੀ ਤਫਤੀਸ਼।
ਹੂੰ
ਉਹ ਬੱਚੇ ਨੇ ਉਹਨਾਂ ਦੇ ਕਿਤੇ ਘਰ ਚੱਲ ਗਿਆ ਸੀ ਦਸ ਗਿਆਰਾਂ ਵਜੇ ਰਾਤ, ਗਿਆਰਾਂ ਬਾਰਾਂ ਵਜੇ।
ਓਕੇ, ਠੀਕ।
ਉਹਨਾਂ ਨੇ ਪਹਿਲਾਂ ਤਾਂ ਉੱਥੇ ਕੁੱਟਮਾਰ ਕੀਤੀ, ਚਲੋ ਉੱਥੋਂ ਕਰਕੇ ਪਿੰਡ ਵਾਲਿਆਂ ਨੇ ਛਡਾਤਾ, ਦੇ ਦਿੱਤਾ ਵਾਪਸ।
ਹੂੰ
ਮੁੜ ਕੇ ਦੂਜੇ ਦਿਨ ਪੰਚਾਇਤ ਸੀ, ਪੰਚਾਇਤ 'ਚ ਸੱਦਿਆ। ਉਹ ਪੰਚਾਇਤ 'ਚ ਫੇਰ ਕਹਾ ਸੁਣੀ ਹੋ ਗਈ ਤਾਂ ਉਹ ਮੁੰਡੇ ਨੇ ਚੱਕ ਕੇ ਪੰਚਾਇਤ ਦੀ ਹਾਜ਼ਰੀ 'ਚ ਹੀ ਸਿਰ 'ਚ ਡੰਡਾ ਮਾਰਤਾ, ਉਹ ਸਿਰ ਪਾਟ ਗਿਆ ਉਹਦਾ।
ਠੀਕ ਹੈ। ਅੱਛਾ, ਜਿੰਨਾ ਘਰੇ ਚੋਰੀ ਕਰਨ ਆਇਆ ਸੀ ਬੱਚਾ?
ਹਾਂ ਹਾਂ, ਉਹਨਾਂ ਦੇ ਮੁੰਡੇ ਨੇ।
ਠੀਕ ਹੈ, ਠੀਕ ਹੈ। ਤੇ ਸਰ ਤੁਹਾਡੇ ਵੱਲੋਂ ਕੀ ਕਿਸ ਧਾਰਾ ਤੇ ਪਰਚਾ ਦਰਜ ਹੋਇਆ ਕੀਤਾ ਗਿਆ?
ਉਹ ਐਸਸੀ ਐਕਟ ਲੱਗਿਆ ਨਾਲ, ਪਲੱਸ ਹੋਰ ਜਿਹੜੀਆਂ ਹੈਗੀਆਂ ਤਿੰਨ ਸੌ ਤੇਈ, ਚੌਵੀ, ਤੇਈ ਦੀਆਂ ਜਿਹੜੀਆਂ ਸੱਟਾਂ ਦੇ ਵਿੱਚ।
ਹੂੰ ਸਰ ਪਰਿਵਾਰ ਨੇ ਨਾ ਅੱਜ ਪ੍ਰੈਸ ਕਲੱਬ 'ਚ ਅੰਮ੍ਰਿਤਸਰ 'ਚ ਨਾ ਪ੍ਰੈਸ ਕਲੱਬ 'ਚ ਪ੍ਰੈਸ ਕਾਨਫਰੰਸ ਕੀਤੀ ਆ ਕਿ ਸਾਡੇ ਨਾਲ ਜਿਹੜਾ ਪਰਚਾ ਐਸਸੀ ਐਕਟ ਦਾ ਹੋਇਆ ਉਹ ਨਜਾਇਜ਼ ਹੋਇਆ ਵਾ।
ਜੀ
ਉਹਨਾਂ ਕਹਿਣਾ ਵੀ ਅਸੀਂ ਬੀਸੀ ਪਰਿਵਾਰ ਨਾਲ ਸੰਬੰਧ ਰੱਖਦੇ ਆ। ਜਦੋਂ ਥਾਣਿਆਂ 'ਚ ਦੋਵੇਂ ਪਰਿਵਾਰ ਬੈਠੇ ਸੀ ਤੇ ਡੀਐਸਪੀ ਤੁਹਾਡੇ ਵੱਲੋਂ ਕਿਹਾ ਵੀ ਡੀਐਸਪੀ ਰਵਿੰਦਰ ਸਿੰਘ ਨੂੰ ਪਤਾ ਸੀ ਇਹ ਚੀਜ਼ ਦਾ ਕਿ ਉਹ ਸ- ਬੱਚੇ ਸਾਹਮਣੇ ਬੋਲਿਆ ਵੀ ਮੈਂ ਚੋਰੀ ਕਰਨ ਆਇਆ ਨਾ ਘਰੇ, ਨਾ ਕਿ ਮੈਂ ਰੋਟੀ ਮੰਗਣ ਆਇਆ, ਜਿਵੇਂ ਸਾਡੇ ਘਰ ਦੱਸਿਆ ਜਿਵੇਂ ਗੱਲਬਾਤ ਹੋਈ ਹੈ।
ਹਾਂਜੀ। ਹੂੰ ਹੂੰ।
ਤੇ ਉਹ ਕਹਿੰਦੇ ਵੀ ਵੀਡੀਓ ਵਾਇਰਲ ਹੋਣ ਕਰਕੇ ਜਿਹੜਾ ਵਾ ਪਰਚਾ ਐਸਸੀ ਐਕਟ ਦਾ ਕੀਤਾ ਗਿਆ। ਤੁਹਾਡੇ ਸਰ ਇਹਦੇ ਬਾਰੇ ਕੀ ਕਹਿਣਾ ਵਾ?
ਨਹੀਂ ਨਹੀਂ, ਚਲੋ ਜਿਹੜੀ ਜਿਹੜੀ ਚੀਜ਼ ਹੁਣ ਦੋਨੇ ਦੋਨੇ ਪਾਰਟੀਆਂ ਆਪੋ ਆਪਣਾ ਪੱਖ ਦਿੰਦੀਆਂ, ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਚੀਜ਼ ਆਊਗੀ ਅਸੀਂ ਉਸ ਹਿਸਾਬ ਨਾਲ ਉਹਨੂੰ ਇਨਵੈਸਟੀਗੇਟ ਕਰ ਦਿਆਂਗੇ।
ਹੂੰ ਠੀਕ ਹੈ, ਠੀਕ ਹੈ।
ਹਾਂਜੀ।
ਸਰ ਬੱਚੇ ਨੇ ਆਪਣਾ ਜਿਹੜਾ ਗੁਨਾਹ ਕਬੂਲ ਕੀਤਾ ਸੀ ਤੁਹਾਡੇ ਸਾਹਮਣੇ ਵੀ ਮੈਂ ਚੋਰੀ ਕਰਨ ਆਇਆ ਸੀ, ਜਾਂ ਜੋ ਬੱਚਾ ਜਿਵੇਂ ਪਰਿਵਾਰ?
ਨਹੀਂ, ਉਹ ਤਾਂ ਉਹ ਇਹਨਾਂ ਦਾ ਕਹਿਣਾ ਇਹ ਆ ਵੀ ਚੋਰੀ ਕਰਨ ਆਇਆ, ਪਰ ਉਹ ਕਹਿੰਦਾ ਮੈਂ ਰੋਟੀ ਖਾਣ ਆਇਆ ਸੀ।
ਹੂੰ ਪਰ ਸਾਢੇ ਗਿਆਰਾਂ ਉੱਥੇ ਪਰਿਵਾਰ ਦਾ ਕਹਿਣਾ ਵੀ ਸਾਢੇ ਗਿਆਰਾਂ ਨੂੰ ਕਿਹੜਾ ਕਿਸੇ ਘਰੇ ਟੱਪ ਕੇ ਜਾਂ ਇਸ ਤਰ੍ਹਾਂ ਰੋਟੀ ਮੰਗਣ ਵਾਲਾ।
ਚਲੋ ਯਾਰ ਦੇਖੋ, ਮੇਰੀ ਗੱਲ ਸੁਣੋ, ਹੁਣ ਇਹ ਮੈਂ ਤਾਂ ਕਿਸੇ ਦੇ ਮੂੰਹ 'ਚ ਪਾ ਨਹੀਂ ਸਕਦਾ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਜਿਹੜੀ ਜਿਹੜੀ ਚੀਜ਼ ਮੇਰੇ ਸਾਹਮਣੇ ਹੋਈ ਆ, ਉਹਨੂੰ ਪੁੱਛਿਆ ਸੀ ਵੀ ਕੀ ਕਰਨ ਆਇਆ, ਉਹ ਕਹਿੰਦਾ ਜੀ ਮੈਂ ਰੋਟੀ ਖਾਣ ਆਇਆ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਇਹ ਤਾਂ ਅੰਡਰਸਟੂਡ ਹੀ ਹੈਗਾ। ਤੇ ਪਰ ਉਹ ਦੂਜੀ ਚੀਜ਼ ਆ, ਉਹ ਕਹਿੰਦੇ ਸੀ ਵੀ ਨਹੀਂ ਚੋਰੀ ਕਰਨ ਆਇਆ, ਵੀ ਇਹਨੇ ਚੋਰੀ ਕੀਤੀ ਸੀ। ਉਹ ਫਿਰ ਅਸੀਂ ਦੋਨਾਂ ਧਿਰਾਂ ਨੂੰ ਬੈਠੀਆਂ ਸੀਗੀਆਂ ਤਾਂ ਉਹਨਾਂ ਨੂੰ ਕਿਹਾ ਜਿਹੜੀ ਜਿਹੜੀ ਕਾਰਵਾਈ ਬਣਦੀ ਤੁਸੀਂ ਕੰਪਲੇਂਟ ਦੇ ਦਿਓ, ਇਨਵੈਸਟੀਗੇਟ ਕਰਕੇ ਅਗਲੀ ਕਾਰਵਾਈ ਕਰ ਦਿਆਂਗੇ।
ਬਿਲਕੁਲ। ਠੀਕ ਹੈ ਸਰ, ਠੀਕ ਹੈ। ਸਰ ਤੁਹਾਡੇ ਵੱਲੋਂ ਹੁਣ ਕੋਈ ਪਰਚਾ ਦਰਜ ਕਰ ਦਿੱਤਾ ਗਿਆ?
ਜੀ ਜੀ ਹਾਂ ਹਾਂ, ਪਰਚਾ ਇੱਕ ਵਾਰ ਇੱਕ ਤਾਂ ਹੋ ਗਿਆ ਹੋ ਗਿਆ ਸੀ ਪਰਚਾ ਉਸੇ ਦਿਨ ਹੀ।
ਠੀਕ ਹੈ ਸਰ। ਪਰਿਵਾਰ ਦਾ ਕਹਿਣਾ ਵੀ ਪਰਚਾ ਜਿਹੜਾ ਸੀ ਕ੍ਰੋਸ ਬਣਦਾ ਸੀ, ਇੱਧਰ ਵੀ ਕਹਿੰਦੇ ਪਰਚਾ ਹੋਇਆ, ਤੁਹਾਨੂੰ ਕੀਤੀ ਸੀ।
ਮੈਂ ਕਿਹਾ ਜੀ ਉਹੀ ਉਹਨਾਂ ਨੂੰ ਕਹਿਤਾ ਸੀ ਵੀ ਤੁਸੀਂ ਬਿਆਨ ਲਿਖਾ ਦਿਓ, ਜਿਹੜੀ ਜਿਹੜੀ ਚੀਜ਼ ਹੈਗੀ ਇਨਵੈਸਟੀਗੇਟ ਕਰਕੇ ਉਹ ਵੀ ਕਰ ਦਿਆਂਗੇ।
ਠੀਕ, ਚਲੋ ਠੀਕ ਹੈ ਸਰ, ਧੰਨ- ਧੰਨਵਾਦ ਜੀ, thank you.
ਓਕੇ।